ਦਲਜੀਤ, ਧਰਮ ਨਾਲ ਜਿੱਦੇ ਤੂੰ ਮੇਰੀ ਜ਼ਿੰਦਗੀ ਚ ਆਈ ਹੈ ਨਾ, ਮੇਰੀ ਤਾਂ ਜ਼ਿੰਦਗੀ ਬਦਲ ਗਈ। ਪਹਿਲਾਂ ਯਾਰ ਐਵੇਂ ਕਮਲਾ ਜਿਹਾ ਵਾਂਗੂ ਫਿਰੀ ਜਾਂਦਾ ਸੀ ਮੈਂ ਤਾਂ, ਹੁਣ ਲੱਗਾ ਯਾਰ ਅਸਲ ਜ਼ਿੰਦਗੀ ਜਿਉਣ ਦਾ ਸਵਾਦ ਤਾਂ। ਦਿਨ ਬੜੇ ਸੋਹਣੇ ਸੋਹਣੇ ਲੰਘ ਰਹੇ ਨੇ, ਜੀ ਕਰਦਾ ਨਾ ਆ ਤੇਰਾ ਹੱਥ ਫੜ ਕੇ ਤੇਰੇ ਕੋਲੇ ਬੈਠਾ ਰਹਾਂ।
ਕੋਲ ਤਾਂ ਮੇਰੇ ਤੋਂ ਬਾਅਦ ਚੋਂ ਬੈਠੀ, ਪਹਿਲਾਂ ਜਾ ਕੇ ਆਪਦੀ ਬੁੜੀ ਨੂੰ ਸਮਝਾ।
ਕਿਉਂ, ਕੀ ਹੋ ਗਿਆ?
ਨਾ ਤੈਨੂੰ ਨਹੀਂ ਪਤਾ ਹੈਗਾ ਕੀ ਹੋ ਗਿਆ? ਜਿੱਦਣ ਦੀ ਘਰ 'ਚ ਵਿਆਹ ਕੇ ਆਈ ਆ, ਮੇਰੀ ਤਾਂ ਨੱਕ 'ਚ ਦਮ ਕਰ ਰੱਖਿਆ ਬੁੜੀ ਨੇ।
ਉਹ ਕੀ ਗੱਲ ਹੋ ਗਈ, ਦੱਸੇਗੀ ਵੀ ਕੁਛ?
ਦੇਖ, ਤੂੰ ਤਾਂ ਕੰਮ ਤੇ ਨਿਕਲ ਜਾਂਦਾ, ਪਿੱਛੇ ਮੈਨੂੰ ਕੰਮ ਤੇ ਲਾ ਦਿੰਦੀ ਹੈ ਕੁੱਤੇ ਵਾਂਗੂ, ਆਪ ਹੀ ਡੱਕਾ ਨਹੀਂ ਤੋੜਦੀ ਹੈਗੀ। ਜਿਹੜੀ ਦਾਲ ਸਬਜ਼ੀ ਬਣਾਵਾਂਗੀ ਉਹ 'ਚ ਹੀ ਨੁਕਸ ਕੱਢਦੀ ਹੈ, ਕਦੇ ਲੂਣ ਘੱਟ ਹੈ, ਕਦੇ ਮਿਰਚਾਂ ਜ਼ਿਆਦਾ ਪਾਤੀਆਂ ਵੀ ਸਾਨੂੰ ਮਾਰੇਂਗੀ, ਕਦੇ ਮੇਰੇ ਪੇਕਿਆਂ ਨੂੰ ਮਾੜਾ ਕਹਿੰਦੀ ਆ ਇਹ।
ਉਹ ਚੱਲ ਕੋਈ ਨਾ ਦਲਜੀਤ, ਦੇਖ ਥੋੜਾ ਮੋਟਾ ਕੰਮ ਤਾਂ ਤੈਨੂੰ ਕਰਨਾ ਹੀ ਪੈਣਾਗਾ ਹਨਾ। ਉਹ ਹੱਸ ਕੇ ਕਰ ਲੈ ਚਾਹੇ ਰੋ ਕੇ ਕਰ ਲੈ, ਕੰਮ ਵਾਸਤੇ ਕਹਿੰਦੀ ਆ, ਹੋਰ ਤਾਂ ਨਹੀਂ ਕੁਛ।
ਨਾ ਤੂੰ ਵੀ ਮੈਨੂੰ ਇਹ ਕਹਿ ਰਿਹਾ ਵੀ ਮੈਂ ਰੋ ਕੇ ਕੰਮ ਕਰਦੀ ਆ। ਕੰਮ ਮੈਂ ਸਾਰਾ ਘਰ ਦਾ ਕਰਦੀ ਆ, ਬਸ ਉਹਨੂੰ ਟਿਕਾ ਹੀ ਨਹੀਂ ਹੈਗਾ। ਇਹਦੇ ਤਾਂ ਨੱਕ ਤੇ ਕੋਈ ਚੀਜ਼ ਨਹੀਂ ਚੜਦੀ ਹੈਗੀ। ਬਸ 24 ਘੰਟੇ ਮੇਰੇ ਕਮਰੇ 'ਚ ਨਿਗਾਹ ਰੱਖੂਗੀ ਕਿ ਕਿਤੇ ਵਿਹਲੀ ਨਾ ਬਹਿ ਜੇ ਮੰਜੇ ਤੇ ਚੜ ਕੇ। ਜਦੋਂ ਕਿਤੇ ਮੈਂ ਆ ਕੇ ਬੈਠੀ ਮੰਜੇ ਤੇ, ਉਦੋਂ ਹੀ ਆਵਾਜ਼ ਮਾਰ ਲੈਂਦੀ ਹੈ, ਕੋਈ ਨਾ ਕੋਈ ਕੰਮ ਸੁਣਾ ਦਿੰਦੀ ਹੈ। ਚਲ ਕੰਮ ਵੀ ਮੈਂ ਕਰ ਲਵਾਂ, ਫਿਰ ਇੰਨਾ ਥੋੜੀ ਨਾ ਹੁੰਦਾ ਹੈ।
ਉਹ ਚੱਲ ਕੋਈ ਨਾ ਦਲਜੀਤ, ਤੂੰ ਬੇਬੇ ਦੇ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਦੇਖ ਬੇਬੇ ਸੁਭਾਅ ਦੀ ਤੱਤੀ ਹੈਗੀ ਹਨਾ, ਉਹਦੇ ਮਨ 'ਚ ਕੁਛ ਨਹੀਂ ਹੈਗਾ, ਮਨ ਬਿਲਕੁਲ ਸਾਫ਼ ਆ ਉਹਦਾ। ਤੂੰ ਐ ਨਾ ਸੋਚੀ ਬੇਬੇ ਤੇਰੇ ਬਾਰੇ ਕੀ ਮਾੜਾ ਸੋਚੇ, ਮਾੜਾ ਨਹੀਂ ਸੋਚਦੀ ਉਹ। ਅਸਲ ਵਿੱਚ ਬੁੜੀਆਂ ਨੂੰ ਆਦਤ ਹੀ ਹੁੰਦੀ ਹੈ ਮਾੜੀ ਮੋੜੀ ਗੱਲ ਤੇ ਟੋਕਣ ਟਕਾਈ ਦੀ।
ਫਿਰ ਮੇਰੀ ਗੱਲ ਸੁਣੋ, ਫਿਰ ਬੇਬੇ ਨੂੰ ਕਹਿ ਆਪਣੀ ਆਦਤ ਸੁਧਾਰੇ। ਪਹਿਲਾਂ ਚੱਲਦਾ ਹੋਊਗਾ ਤੁਹਾਡੇ ਘਰ 'ਚ ਇਹ ਸਭ ਕੁਝ, ਮੈਂ ਨਹੀਂ ਬਰਦਾਸ਼ਤ ਕਰਦੀ। ਮੈਨੂੰ ਤਾਂ ਮੇਰੀ ਆਪਣੀ ਬੇਬੇ ਨੇ ਕਦੇ ਇੰਨਾ ਕੁਝ ਨਹੀਂ ਬੋਲਿਆ ਹੈਗਾ।
ਉਹ ਦਲਜੀਤ, ਉਹ ਯਾਰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਤੂੰ? ਤੂੰ ਤਾਂ ਸਮਝਦਾਰ ਆ, ਤੂੰ ਪੜ੍ਹੀ ਲਿਖੀ ਆ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ। ਯਾਰ ਬੁੜੀਆਂ ਦਾ ਸੁਭਾਅ ਹੁੰਦਾ, ਕਹਿੰਦੀ ਹੁੰਦੀਆਂ ਨੇ, ਉਹ ਕਹਿੰਦੀ ਆ, ਤੂੰ ਕਹਿ ਦਿਆ ਕਰ ਠੀਕ ਆ ਬੇਬੇ ਜੀ ਮੈਂ ਕਰ ਦਿੰਨੀ ਆ। ਨਾਲੇ ਮੇਰੀ ਗੱਲ ਸੁਣ, ਸਿਆਣੇ ਬਜ਼ੁਰਗਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਉਹਨਾਂ ਦੀ ਸੇਵਾ ਕਰੀਦੀ ਹੁੰਦੀ ਹੈ, ਸਮਝ ਗਈ ਨਾ?
ਉਹ ਸੇਵਾ ਕਰਾਉਣ ਵਾਲਾ ਹੋਵੇ ਵੀ ਤਾਂ ਕੋਈ ਕੰਜਰ, ਮੈਂ ਕਿਹੜਾ ਮਨਾ ਕਰਦੀ ਆ ਸੇਵਾ ਕਰਨ ਨੂੰ। ਇਹਦੀ ਤਾਂ ਪੂਛ ਨੂੰ ਹੀ ਟਿਕਾ ਨਹੀਂ ਹੈਗਾ, ਕਦੇ ਫੁਰਰ ਦੇ ਕੇ ਉੱਧਰ ਕਦੇ ਇੱਧਰ। ਇੱਕ ਆਪਣੀ ਚਰਨੋਂ ਨਹੀਂ ਟਿਕਦੀ ਹੈਗੀ, ਜਿਹੜੀ ਆ ਗਵਾਂਢਣ ਹੈ, ਆਜੂਗੀ ਕੰਧ ਤੇ, ਕੰਨ ਸਾਰਾ ਦਿਨ ਬੇਬੇ ਤੇ ਆਹੀ ਭਰਦੀ ਹੈ।
ਅੱਛਾ, ਇਹਦਾ ਮਤਲਬ ਬੇਬੇ ਦਾ ਕਸੂਰ ਨਹੀਂ, ਸਾਰਾ ਕਸੂਰ ਆਪਣੀ ਗੁਆਂਢਣ ਚਰਨੋਂ ਦਾ, ਉਹ ਲੁੱਤੀਆਂ ਲਾਉਂਦੀ ਬੇਬੇ ਨੂੰ।
ਕਸੂਰ ਬੇਬੇ ਦਾ ਵੀ ਪੂਰਾ ਹੈ। ਬੇਬੇ ਨਾ ਸੁਣੇ, ਲੋਕ ਤਾਂ 50 ਗੱਲਾਂ ਕਰਦੇ ਨੇ। ਹੁਣ ਇਹਨੂੰ ਕੋਈ ਖੂਹ 'ਚ ਛਾਲ ਮਾਰਨ ਨੂੰ ਕਹੀ ਮਾਰ ਦੂਗੀ ਇਹ। ਨਾ ਇਹਦਾ ਆਪਣਾ ਦਿਮਾਗ ਨਹੀਂ ਹੈਗਾ ਵੀ ਮੇਰੀ ਨਵੀਂ ਬਹੂ ਆਈ ਹੈ, ਉਹਨੂੰ ਮੈਂ ਪਿਆਰ ਨਾਲ ਰੱਖਾਂ, ਸੁੱਖ ਨਾਲ ਕੱਲੀ ਕੱਲੀ ਨੂੰਹ ਆ ਮੈਂ। ਨਾਲੇ ਐ ਤਾਂ ਕੋਈ ਮੈਨੂੰ ਭੜਕਾ ਜਾਵੇ, ਫਿਰ ਮੈਂ ਕੀ ਬੇਬੇ ਦਾ ਸਿਰ ਪਾੜ ਦੂੰਗੀ ਗੱਲਾਂ ਸੁਣ ਕੇ ਲੋਕਾਂ ਦੀਆਂ।
ਹਾਂ ਦਲਜੀਤ, ਗੱਲ ਤਾਂ ਤੇਰੀ ਵੀ ਸਹੀ ਆ ਯਾਰ, ਐਂ ਕੋਈ ਕਿਸੇ ਨੂੰ ਕਿਵੇਂ ਭੜਕਾ ਜੂਗਾ? ਗਲਤੀ ਬੇਬੇ ਦੀ ਵੀ ਆ। ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਬੇਬੇ ਨੂੰ ਸਮਝਾਉਣਾ।
ਉਹਨੂੰ ਕੁਛ ਨਹੀਂ ਹੈਗਾ, ਉਹ ਮੇਰਾ ਸ਼ਰੀਕਾ ਕਰਦੀ ਹੈ ਤੇਰੀ ਮਾਂ ਬਸ।
ਓਏ ਕੋਈ ਨਹੀਂ ਸ਼ਰੀਕਾ ਕਰਦੀ, ਕਿਉਂ ਘਬਰਾਉਣੀ ਆ?
ਹੁਣ ਮੇਰੀ ਗੱਲ ਸੁਣ, ਮੇਰਾ ਨਵਾਂ ਵਿਆਹ ਹੋਇਆ, ਮੈਂ ਤਾਂ ਸੁਰਖੀ ਬਿੰਦੀ ਲਾਉਣੀ ਆ, ਮੈਨੂੰ ਕਹੂਗੀ ਬਾਂਦਰੀ ਵਾਂਗ ਮੂੰਹ ਰੰਗ ਕੇ ਫਿਰੀ ਜਾਂਦੀ ਆ ਵਿਹੜੇ 'ਚ।
ਟੈਨਸ਼ਨ ਨਾ ਲੈ ਤੂੰ। ਹਾਂ।
ਨਾ ਵੀ ਤੂੰ ਰੰਗ ਲੈਂਦੀ ਆਪਦੇ ਟਾਈਮ 'ਚ, ਨਾ ਇਹਨੇ ਨੀ ਰੰਗਿਆ ਹੋਊਗਾ ਜਦੋਂ ਇਹਦਾ ਵਿਆਹ ਹੋਇਆ ਹੋਣਾ। ਮੈਨੂੰ ਕੀ ਪਤਾ ਹੁਣ ਕੀ ਕੀ ਖੇਖਣ ਕਰੇ ਨੇ, ਮੈਂ ਕਿਹੜਾ ਇੱਥੇ ਹੈਗੀ ਸੀਗੀ। ਮੇਰੇ ਵਾਰੀ ਇਹਨੂੰ ਮਚੇਵਾ ਹੋ ਜਾਂਦਾ, ਲੈ ਦੱਸੋ।
ਉਹ ਕੋਈ ਗੱਲ ਨਹੀਂ, ਤੂੰ ਠੰਡੀ ਰਹਿ, ਮੈਂ ਬੇਬੇ ਨੂੰ ਸਮਝਾ ਦਿੰਦਾ। ਜੇ ਮੇਰੇ ਕਹੇ ਨਹੀਂ ਸਮਝੂ ਤਾਂ ਬਾਪੂ ਨੂੰ ਕਹੇ ਨਾ, ਬਾਪੂ ਸਮਝਾ ਦੂਗਾ, ਸਮਝ ਗਈ ਨਾ?
ਬਾਪੂ ਦੀ ਬੜੀ ਉਹ ਸੁਣਦੀ ਆ। ਨਾਲੇ ਮੇਰੀ ਗੱਲ ਸੁਣ ਲਓ, ਜੇ ਮੈਨੂੰ ਅੱਜ ਤੋਂ ਬਾਅਦ ਬੇਬੇ ਨੇ ਇੱਕ ਗੱਲ ਵੀ ਕਹਿਤੀ, ਮੈਂ ਤਾਂ ਆਪਣੇ ਪੇਕੇ ਜਾਊਂਗੀ, ਮੁੜ ਕੇ ਨਹੀਂ ਮੈਂ ਆਉਣਾ।
ਉਹ ਨਾ ਨਾ ਯਾਰ, ਜੇ ਤੂੰ ਪੇਕੇ ਬਾਗੀ ਉਹ ਫਿਰ ਮੇਰਾ ਕੀ ਬਣੂਗਾ? ਹੈ ਮੈਂ ਤੇਰੇ ਬਿਨਾਂ ਰਹਿ ਲੂੰਗਾ? ਨਹੀਂ ਰਹਿ ਸਕਦਾ। ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ, ਆਪਣਾ ਗੁੱਸਾ ਠੰਡਾ ਕਰ ਤੇ ਮੈਂ ਬੇਬੇ ਨੂੰ ਸਮਝਾ ਕੇ ਆਉਣਾ, ਠੀਕ ਹੈ?
ਠੀਕ ਹੈ।
ਚੱਲ ਕੋਈ ਨਾ, ਮੈਂ ਚੱਲਦਾ, ਸਮਝਾ ਕੇ ਆਉਣਾ ਉਹਨੂੰ ਬੇਬੇ ਨੂੰ।
ਨਾਲੇ ਗੱਲ ਸੁਣਿਓ, ਬੇਬੇ ਨੂੰ ਨਾ ਚੰਗੀ ਤਰ੍ਹਾਂ ਸਮਝਾਇਓ, ਨਹੀਂ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਪਤਾ ਹੀ ਹੈ, ਫਿਰ ਮੈਂ ਆਪਦੇ ਤਰੀਕੇ ਨਾਲ ਸਿੱਧੀ ਕਰੂੰ ਇਹ ਬੁੜੀ, ਫਿਰ ਤੁਸੀਂ ਮੈਨੂੰ ਕਹਿਣਾ ਤੂੰ ਪਹਿਲ ਕਰੀ ਆ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਪਹਿਲ ਕਰੀ, ਮੈਂ ਪਹਿਲ ਕਰਦਾ, ਮੈਂ ਸਮਝਾਉਣਾ ਬੇਬੇ ਨੂੰ। ਜੇ ਮੇਰੇ ਕਹੇ ਤੋਂ ਨਾ ਸਮਝੀ ਫਿਰ ਤੂੰ ਸਮਝਾ ਲਈ।
ਬਸ ਠੀਕ ਆ ਫਿਰ।
ਹੁਣ ਤਾਂ ਖੁਸ਼ ਹੈ?
ਹਾਂ।
ਚੱਲ ਠੀਕ ਹੈ।
ਚੰਦਰੀ ਦੀ ਬੁੜੀ ਨੇ ਜੀਣਾ ਹਰਾਮ ਕਰ ਰੱਖਿਆ ਮੇਰਾ। ਕੋਈ ਨਾ, ਹੁਣ ਲੱਗੂਗਾ ਇਹਨੂੰ ਪਤਾ ਜਦੋਂ ਬਾਪੂ ਰੱਸਾ ਪਾਊਗਾ ਇਹਦੇ।
ਬਹਿ ਗਈ ਖਸਮ ਨੂੰ ਲੈ ਕੇ ਅੰਦਰ, ਕੰਜਰੀ ਨਾ ਹੋਵੇ ਤਾਂ। ਬੈਠੀ ਅੰਦਰ ਚਾਬੀ ਭਰੀ ਜਾਂਦੀ, ਭਰੀ ਜਾਂਦੀ, ਭਰੀ ਜਾਂਦੀ ਹੈ। ਫਿਰ ਉਹ ਵੀ ਐਂ ਚੱਲਦਾ ਨਾ ਜਿਵੇਂ ਚਾਬੀ ਵਾਲਾ ਗੁੱਡਾ ਨਹੀਂ ਚੱਲਦਾ, ਐਂ ਬੋਲਦਾ ਫਿਰ। ਚੰਗਾ ਭਲਾ ਏਡੇ ਵਧੀਆ ਘਰ ਦਾ ਰਿਸ਼ਤਾ ਆਉਂਦਾ ਸੀਗਾ, ਆ ਖਸਮਾਂ ਨੂੰ ਖਾਣੀ ਨੇ ਨਾ ਪੱਟੀ ਮੇਸ ਕਰਕੇ ਰੱਖ ਦਿੱਤੀ ਹੈ ਘਰ ਦੀ, ਤੇ ਇਹ ਨਹੀਂ ਮੰਨਿਆ ਉਦੋਂ।
ਕਿਵੇਂ ਕੱਲੀ ਉਹ ਬੋਲੀ ਜਾਂਦੀ ਆ, ਦਿਮਾਗ ਤਾਂ ਨਹੀਂ ਹਿੱਲ ਗਿਆ ਤੇਰਾ?
ਹਾਂ ਹਾਂ, ਦਿਮਾਗ ਹੱਲਿਆ ਮੇਰਾ, ਪਾਗਲ ਆ ਮੈਂ? ਮੈਨੂੰ ਕਿਹੜਾ ਪਤਾ ਲੱਗਦਾ ਕਾਸੇ ਦਾ ਵੀ ਮੈਂ ਕੀ ਬੋਲਦੀ ਆ ਕੀ ਨਹੀਂ ਬੋਲਦੀ।
ਨਹੀਂ ਫਿਰ ਦੱਸੇਗੀ ਵੀ ਹੋ ਗਿਆ ਕੀ?
ਤੈਨੂੰ ਕਿਹੜਾ ਪਤਾ ਨਹੀਂ?
ਕੀ ਨਹੀਂ ਪਤਾ?
ਜਾਣ ਕੇ ਪੁੱਛਦਾ।
ਪਰ ਦੱਸ ਹੋਇਆ ਕੀ ਆ?
ਆ ਜਿਹੜੀ ਮੇਰੇ ਸਿਰ ਤੇ ਲਿਆ ਕੇ ਬਿਠਾਈ ਐ, ਬੈਠੀ ਇੱਥੇ ਬਣ ਕੇ ਭੂਤਨੀ, ਨਾ ਉਹਨੂੰ ਲਿਹਾਜ਼ ਨਾ ਸ਼ਰਮ ਨਾ ਹਜਾ। ਆ 2 ਘੰਟੇ ਹੋ ਗਏ ਨੇ ਲੈ ਕੇ ਅੰਦਰ ਵੜੀ ਐ ਖਸਮ ਨੂੰ, ਹੈ ਬਸ ਕੰਨ ਭਰ ਦੇਗੀ ਜਾਂ ਉੱਤੋਂ ਤੱਕ ਦਾ, ਫੇਰ ਕੱਢੂ ਬਾਹਰ ਉਹਨੂੰ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ, ਜਦੋਂ ਤੂੰ ਨਵੀਂ ਨਵੀਂ ਵਿਆਹੀ ਆਈ ਆ, ਤੂੰ ਨੀ ਮੇਰੇ ਕੋਲੇ ਬਹਿੰਦੀ ਹੁੰਦੀ ਸੀਗੀ। ਨਾਲੇ ਆਪਦੇ ਬੰਦੇ ਨਾਲ ਹੀ ਦੁੱਖ ਸੁੱਖ ਕਰੂਗੀ, ਹੋਰ ਮੇਰੇ ਨਾਲ ਦੁੱਖ ਸੁੱਖ ਕਰੂਗੀ ਉਹ? ਬੈਠਾ ਰਹਿਣ ਦੇ, ਤੈਨੂੰ ਕੀ ਹੁੰਦਾਗਾ?
ਆ ਤੇਰੀ ਸਹੇੜੀ ਐ, ਮੈਂ ਤੈਨੂੰ ਕਿਹਾ ਸੀ ਉਦੋਂ ਕਿਸੇ ਘਰ ਘਰਾਣੇ ਦੀ ਮਿਲ ਜੂਗੀ। ਨਹੀਂ ਨਹੀਂ ਵਧੀਆ, ਨਹੀਂ ਵਧੀਆ। ਆ ਲੈ ਲੈ ਵਧੀਆ ਹੁਣ ਆ ਦੇਖੀ ਕੰਨ ਭਰੇ ਭਰਾਈ ਨਿਕਲੂ ਬਾਹਰ, ਆ ਕੇ ਸਾਡੇ ਸਿਰ ਤੇ ਚੜ ਜੂ ਹੁਣ।
ਓਏ ਮੇਰੀ ਗੱਲ ਤਾਂ ਸੁਣ ਲੈ, ਜਦੋਂ ਤੈਨੂੰ ਮੈਂ ਇਹਦੀ ਫੋਟੋ ਲਿਆ ਕੇ ਦਿਖਾਈ ਤੀ, ਉਹ ਤਾਂ ਸੱਤ ਸੱਤ ਵਾਰੀ ਦਿਨ ਚ ਚੁੰਮਦੀ ਤੀ, ਹਾਏ ਮੇਰੀ ਨੂੰਹ, ਹਾਏ ਮੇਰੀ ਨੂੰਹ।
ਹਾਂ
ਫੇਰ ਦੱਸ ਕੀ ਹੋਗਾ? ਨਾਲੇ ਤੀਵੀਂ ਬੰਦਾ ਆਪਦੀਆਂ ਗੱਲਾਂ ਕਰਦੀ ਹੁੰਦੇ ਨੇਗੇ, ਹੋਰ ਕਿਹਦੇ ਨਾਲ ਕਰਨਗੇ ਉਹ?
ਵੇ ਗੱਲਾਂ ਕਰਨ ਵਾਲੀਆਂ ਕਰਨ ਹੈ। ਆ ਮੇਰੇ ਪਿੱਛੇ ਬੋਲੀ ਜਾਊਗੀ ਉਹਨੂੰ, ਤੇਰੇ ਪਿੱਛੇ ਬੋਲੀ ਜਾਊਗੀ, ਹੋਰ ਉਹਨੂੰ ਕੋਈ ਕੰਮ ਨਹੀਂ ਹੈਗਾ। ਹੁਣ ਆਹ ਦੇਖ ਲੈ ਸਾਰਾ ਕੰਮ ਖਿੰਡਿਆ ਪਿਆ, ਇਹਨੂੰ ਨਹੀਂ ਦੀਂਦਾ ਵੀ ਕੰਮ ਕਰਨਾ, ਆਰਾਮ ਨਾਲ ਬੈਠੀ ਇਹਦੀ ਕੁਛੜ ਚ ਅੰਦਰ।
ਓਏ ਕਰ ਲੂਗੀ ਕੰਮ। ਅਸਲ ਵਿੱਚ ਪਤਾ ਕੀ ਗੱਲ ਹੈਗੀ, ਤੇਰੀ ਧੌਣ 'ਚ ਹੈਗਾ ਕੀਲਾ ਸੱਸ ਵਾਲਾ, ਠੀਕ ਹੈ? ਇਹ ਕੀਲੇ ਨੂੰ ਨੀਵਾਂ ਕਰ ਲੈ, ਨਹੀਂ ਤੂੰ ਪਛਤਾਏਗੀ। ਇੱਕ ਮੇਰੀ ਹੋਰ ਗੱਲ ਸੁਣ ਲੈ, ਆ ਮੇਰੇ ਵਾਲੀ ਬੇਬੇ ਤੇਰੇ ਨਾਲ ਕਿੰਨਾ ਲੜਦੀ ਹੁੰਦੀ ਸੀ, ਹਨਾ? ਲੜਦੀ ਹੁੰਦੀ ਸੀ ਨਾ? ਉਹਦੀ ਧੌਣ 'ਚ ਵੀ ਕੀਲਾ ਸੀ।
ਫਿਰ ਮੈਂ ਬੋਲੀ ਸੀ ਉਹਦੇ ਮੂਹਰੇ ਕਦੇ?
ਬੋਲਦੀ ਤਾਂ ਬਥੇਰਾ ਸੀ ਤੂੰ, ਹੁਣ ਆਪਦੀਆਂ ਗੱਲਾਂ ਤਾਂ ਭੁੱਲ ਗਈ। ਪਰ ਇਹ ਤਾਂ ਮੈਂ ਹੀ ਸਿਆਣਾ ਸੀਗਾ ਜਿਹੜਾ ਝੁੱਕ ਕੇ ਰਿਹਾ। ਮੈਂ ਬਾਪੂ ਨੂੰ ਗੱਲ ਦੱਸਦਾ ਰਿਹਾ, ਬਾਪੂ ਨੇ ਫਿਰ ਇਹੋ ਜਿਹਾ ਮਾਰਿਆ ਕਹੀ ਦਾ ਬਾਹਾਂ ਉਹਦੇ ਢੂਕਣੇ 'ਚ।
ਹਾਂ
ਹੁਣ ਤੱਕ ਪਤਾ ਕਿਵੇਂ ਤੁਰਦੀ ਹੁੰਦੀ ਸੀ? ਐ ਬਿੱਗੀ ਬਿੱਗੀ ਤੁਰਦੀ ਹੁੰਦੀ ਸੀਗੀ। ਇਹੀ ਦਿਨ ਨੇ ਉਹ, ਇਹੀ ਮਹੀਨਾ, ਤੂੰ ਬਚ ਕੇ ਰਹਿ, ਤੈਨੂੰ ਦੱਸਾਂ ਮੈਂ।
ਅੱਛਾ, ਲੱਗ ਜਾ ਲੱਗ ਜਾ ਤੂੰ ਵੀ ਮਗਰ ਉਹਨਾਂ ਦੇ, ਖਾ ਲਈ ਪੂੜੇ।
ਹਾਂ, ਉਹ ਸਮਝਾਉਣ ਦੀ ਗੱਲ ਕਰਦਾ ਮੈਂ ਤੈਨੂੰ, ਨਾਲੇ ਜਵਾਕ ਨੇ ਸਮਝ ਜਾਣਗੇ ਕਿ ਉਹ ਤਾਂ
ਹਾਂ ਸਮਝਾਉਣ ਦੀ ਗੱਲ ਕਰਦਾ ਹੈ। ਤੂੰ ਤਾਂ ਮੇਰੀਆਂ ਲੱਤਾਂ ਤੋੜਨ ਨੂੰ ਫਿਰਦਾ ਹੈ, ਮੁੰਡਾ ਤੇਰੀਆਂ ਤੋੜੂਗਾ, ਦੇਖੀ ਸਹੀ ਤੂੰ ਇੱਕ ਦਿਨ।
ਗੱਲ ਦੱਸੀ ਆ ਤੈਨੂੰ ਮੈਂ। ਐ ਕਿਵੇਂ ਮੁੰਡਾ ਹੱਥ ਲਾ ਕੇ ਦਿਖਾ ਦੇ ਮੁੰਡਾ ਮੇਰੇ, ਮੁੰਡਾ ਤਾਂ ਮੇਰੇ
ਹਾਂ ਹੱਥ ਲਾ ਕੇ ਦਿਖਾ ਦੇ, ਨਾਲੇ ਹੋਰ ਤੂੰ ਹੀ ਹੱਥ ਲਾ ਕੇ ਦਿਖਾ ਦੀ ਮੈਨੂੰ, ਫਿਰ ਤੈਨੂੰ ਮੈਂ
ਬਸੋਂ ਬਾਹਰ ਹੀ ਨਹੀਂ ਹੈਗਾ ਜਮੀ ਵੀ, ਮੇਰੀ ਹਰੇਕ ਗੱਲ ਮੰਨਦਾ। ਕੁੜੀਆ ਉਹ ਇੰਨੀ ਸਿਆਣੀ ਆ, ਮੈਂ ਆ ਜਾਂਦਾ ਜਰਕ ਦੇ ਕਹੂੰ ਪਾਪਾ ਜੀ ਪਾਣੀ ਪੀਓ, ਪਾਪਾ ਜੀ ਰੋਟੀ ਖਾਓ, ਤੂੰ ਹੀ ਮੱਚਦੀ ਆ ਉਹ ਤੇ।
ਉਦੋਂ ਹੀ ਪਤਾ ਲੱਗੂ ਜਦੋਂ ਪਾਪਾ ਜੀ ਦੇ ਢੂਕਣੇ 'ਚ ਡੰਗ ਪਈ ਤੇ ਮਗਰੋਂ ਜਾਂਦੇ ਤੇ ਛਿੱਤਰ ਰੇੜਿਆ।
ਐ ਕਿਹੜਾ ਮੇਰਾ ਸਾਲਾ ਡਾਂਗ ਮਾਰ ਲੂਗਾ ਮੇਰੇ।
ਹਾਂ ਚਾਬਲੇ ਚੜਿਆ ਫਿਰਦਾ ਤੂੰ ਵੀ।
ਆ ਤੂੰ ਚੁੱਪ ਕਰਕੇ ਬਹਿ ਜਾ ਕਰ, ਬਸ ਲੈਣ ਦੇ। ਇੱਕ ਤੈਨੂੰ ਮੈਂ ਹੋਰ ਕਹਿਣਾ, ਮਸਾਂ ਵਿਆਹ ਹੋਇਆ ਇਹਦਾ, ਮੁੜ ਕੇ ਨਹੀਂ ਹੋਣਾ, ਝਾਕੇਗੀ ਫਿਰ ਨੂੰਹ ਨੂੰ।
ਕਿਉਂ, ਉਹ ਕੋਈ ਲੰਗੜਾ ਲੂਲਾ ਸੀਗਾ?
ਹਾਂ, ਉਹ ਲੋਕ ਗੱਲਾਂ ਬਥੇਰੀਆਂ ਕਰਦੇ ਨੇ, ਉਹਦੀ ਕਹਿ ਦੇਣਗੇ ਤਾਂ ਪਹਿਲਾਂ ਵਿਆਹਿਆ ਹੋਇਆ ਸੀਗਾ, ਫਿਰ ਕਿੱਥੋਂ ਹੋ ਜਾਊਗਾ।
ਵਿਆਹਿਆ ਹੋਇਆ ਸੀ ਨਾਲੇ ਹੋਰ।
ਗੱਲ ਸਮਝਦੀ ਕਿਉਂ ਨੀ? ਤੇਰੇ ਖਾਨੇ 'ਚ ਗੱਲ ਕਿਉਂ ਨਹੀਂ ਪੈਂਦੀ ਤੇਰੇ 'ਚ?
ਜਦੋਂ ਤੂੰ ਵਿਆਹਿਆ ਗਿਆ ਉਹ ਮੁੰਡਾ ਤਾਂ ਕਿਤੇ ਸੋਹਣਾ ਹੈ, ਤੇਰਾ ਤੈਨੂੰ ਕਿਹੜਾ ਕਿਤੇ ਕਿਸੇ ਨੇ ਚੱਜ ਨਾਲ ਦੇਖਿਆ ਸੀਗਾ?
ਕਿਤੇ ਸੋਹਣਾ ਪਤਾ ਤੇਰੇ ਮਾਂ-ਬਾਪ ਆਪ ਦੇਖਣ ਆਈ ਸੀ ਮੈਨੂੰ ਤਾਂ, ਕਿਤੇ ਫਿਰਦੀ ਹੈਗੀ।
ਕੀ ਪਤਾ ਸੀਗਾ ਮੈਨੂੰ।
ਇੰਨੀ ਸੋਹਣੀ ਨੂੰਹ ਆ ਤੇਰੀ, ਤੂੰ ਟਿਕ ਜਾ, ਟਕੀ ਰਹਿ, ਠੰਡੀ ਰਿਹਾ ਕਰ, ਖਾ ਲਾ ਦੋ ਰੋਟੀਆਂ ਜੇ ਖਾਧੀਆਂ ਜਾਂਦੀਆਂ।
ਠੰਡੀ ਨੂੰ ਹੁਣ ਮੈਂ ਮਰ ਜਾ, ਕੀ ਕਰਾਂ?
ਮਰ ਜਾ।
ਸਿਰ ਨੀਵਾਂ ਕਰ ਲਾ ਉਹਦੇ ਅੱਗੇ ਵੀ ਛਿੱਤਰ ਮਾਰ ਲਾ ਮੇਰੇ ਸਿਰ 'ਚ।
ਆਪਾਂ ਕਿੰਨਾ ਕੁ ਚਿਰ ਬੋਲੂਗੀ, ਨਾਲੇ ਆਪਾਂ ਕਿੰਨਾ ਕੁ ਚਿਰਾਂਗੇ ਉਰੇ।
ਕਿਉਂ, ਕਿੱਥੇ ਜਾਏਗਾ ਤੂੰ?
ਉਹ ਮਰੀ ਜਾਣਾ ਹੁਣ ਸਾਰੇ, ਬੇਬੇ ਬਾਪੂ ਨਹੀਂ ਮਰ ਗਏ।
ਤੂੰ ਹੀ ਮਰ ਮਰਨਾ, ਮੈਂ ਨਹੀਂ ਮਰਦੀ ਮੁਰਦੀ ਹਜੇ।
ਅੱਛਾ, ਹੁਣ ਸਾਰੀ ਉਮਰ ਜਾਵੇਂਗੀ ਤੂੰ, ਹੈਂ?
ਆਹੋ ਹਾਂ ਮਰਨ ਮਰਨ ਚੜਿਆ ਪਿਆ।
ਸਾਲੋਂ ਸਾਲ ਜਾਵੇਂਗੀ ਤੂੰ ਹੁਣ।
ਤੂੰ ਮੇਰੀ ਗੱਲ ਸੁਣ ਲੈ, ਨੂੰ ਤਾਂ ਬੜਿਆ ਬੜੂ ਕੇ ਰੋਟੀਆਂ ਖਾ ਲੈ, ਬੁਢੇਪੇ 'ਚ ਵੀ ਤੇਰੇ ਕੰਮ ਆਊਗੀ। ਇਹ ਹੱਡ ਪੈਰ ਸਦਾ ਨਹੀਂ ਚੱਲਦੇ ਐ ਰਹਿਣੇ। ਆ ਜਵਾਨ ਤੇਰੀ ਆ ਸਦਾ ਨਹੀਂ ਚੱਲਦੀ ਰਹਿਣੀ।
ਬਥੇਰੀ ਵੱਡਿਆ ਵੱਡਿਆ ਦੇਖ ਲਈ, ਉਹ ਨਹੀਂ ਵੱਢਦੀ ਹੈਗੀ।
ਹਾਂ,
ਆਹੋ, ਹੁਣ ਛਿੱਤਰ ਥੋੜੀ ਖਾਈ ਜਾਣੇ ਨੇ।
ਚੱਲ ਤੂੰ ਘੁੱਟ ਚਾਹ ਦੀ ਤਾਂ ਪਿਆ ਦੇ।
ਅਕੇ ਮਰ ਜਾਣਾ, ਹਜੇ ਜਵਾਨ ਜਾਨ ਪਈ ਆ, ਮੈਂ ਮਰ ਜਾਣਾ ਐਵੇਂ।
ਹਲੋ, ਉਹ ਚੱਲ ਨਹੀਂ ਮਰਦੀ, ਤੇਰੀ ਤਾਂ ਉਮਰ ਵੱਧ ਗਈ, ਚਾਹ ਦੀ ਘੁੱਟ ਪਿਆ ਦੇ।
ਅੱਛਾ ਨਾ, ਹੁਣ ਮੇਰੀ ਜ਼ਿਆਦਾ ਗਈ ਚਾਹ ਨੂੰ, ਹੁਣ ਨਵਾਜ਼ ਮਾਰ ਕੱਪ ਤੇ ਚਾਹ ਦਾ ਕੱਪ ਬਣਾਈ, ਦੇਖ ਤੈਨੂੰ ਲੌਂਗ ਲੱਚੀਆਂ ਪਾ ਕੇ ਦਿੰਦੀ ਫਿਰ ਬਣਾ ਕੇ ਕੌਫੀ।
ਉਹ ਬਣਾ ਦੂਗੀ, ਨਾਲੇ ਉਹਨਾਂ ਦੇ ਵਿੱਚ ਜਾਂਦਾ ਮੈਂ ਚੰਗਾ ਲੱਗਦਾ ਕਿਤੇ?
ਆ ਗਿਆ।
ਕੋਈ ਮਰੀ ਜਾਂਦੀ ਆ ਭਕਾਈ।
ਉਹ ਬੇਬੇ, ਉਹ ਤੈਨੂੰ ਹੁੰਦਾ ਕੀ ਹੈ, ਮੈਨੂੰ ਦੱਸ ਤਾਂ ਸਹੀ।
ਵੇ ਪੁੱਤ, ਮੇਰਾ ਦਿਮਾਗ ਹੱਲਿਆ, ਮੈਂ ਪਾਗਲ ਆ।
ਹੋਰ ਤੇਰਾ ਦਿਮਾਗ ਬਾਕੀ ਹੱਲਿਆ ਹੋਇਆ, ਤੂੰ ਉਹਨੂੰ ਕਿਉਂ ਪੁੱਠਾ ਸਿੱਧਾ ਬੋਲੀ ਜਾਂਦੀ ਆ?
ਲੈ ਕਰ ਲੈ, ਕਰ ਲੈ ਗੱਲ।
ਬਹਿ ਜਾ, ਬਹਿ ਜਾ ਪੁੱਤਾ, ਬਹਿ ਜਾ, ਕੋਈ ਨਾ, ਮੈਂ ਸਮਝਾਇਆ ਇਹਨੂੰ ਬਥੇਰਾ ਹੁਣ ਉਰੇ।
ਉਹ ਬਾਪੂ, ਉਹ ਨਵੀਂ ਆ, ਜੇ ਉਹਨੂੰ ਕੋਈ ਚੀਜ਼ ਨਹੀਂ ਬਣਾਉਣੀ ਆਉਂਦੀ ਤੂੰ ਲਵੇ ਖੜ ਕੇ ਦੱਸ ਦੇ।
ਹਾਂ,
ਕਦੇ ਕੋਈ ਨੂਣ ਘੱਟਾ, ਕਦੇ ਕੋਈ ਮਿਰਚ ਵਾਧਾ, ਕਦੇ ਕੋਈ ਭਾਂਡੇ ਨਹੀਂ ਮਾਂਜੇ, ਕਦੇ ਕੋਈ ਕੱਪੜਾ ਜਮੈਲਾ, ਕਦੇ ਕੁਛ ਕਦੇ ਕੁਛ। ਓਏ ਉਹਨੂੰ ਤਰੀਕੇ ਨਾਲ ਵੀ ਸਮਝਾ ਸਕਦੇ ਆ ਤੂੰ।
ਨਹੀਂ ਪੁੱਤ, ਐ ਕਰ ਤੂੰ, ਅੱਜ ਕੱਲ ਨਾ ਰਿਵਾਜ ਹੈ ਮੁੰਡੇ ਕੰਮ ਕਰਦੇ ਨੇ ਬਹੂਆਂ ਦੇ ਕੋਲ, ਬਹੂਆਂ ਬਹਿੰਦੀਆਂ ਹੁੰਦੀਆਂ ਨੇ, ਤੂੰ ਕਰ ਲਿਆ ਕਰ ਫਿਰ।
ਆ ਮੈਂ ਕਰ ਲਿਆ ਕਰੂੰ, ਹੋਰ ਕੀ ਆ,
ਐ
ਹਾਂ
ਤੂੰ ਨਾ ਹੱਥ ਲਾਈ, ਮੈਂ ਕਰ ਲਿਆ ਕਰੂੰ।
ਐ ਬਈ ਉਹ ਪਰ ਮੈਂ ਕਿੰਨਾ ਕੁ ਕੰਮ ਕਰਦਾ ਭਲਾ ਜੀ, ਫੇਰ ਹੁਣ ਰੋਟੀਆਂ ਵੀ ਅਸੀਂ ਲਾਉਣ ਲੱਗ ਜਾਈਏ,
ਤੇ ਫੇਰ ਲਾਉਣੀਆਂ ਹੀ ਪੈਣਗੀਆਂ ਜੇ ਆਹ ਹਾਲ ਹੀਲਾ ਰਿਹਾ ਤਾਂ।
ਲਾਉਣੀ ਆ ਪੈਣੀ ਆ। ਤੂੰ ਲਾ ਉਂਗਲਾ ਹੋਰ ਆ।
ਹੈ ਵੇ ਮੈਂ ਤੈਨੂੰ ਪਾਲ ਕੇ ਐਡਾ ਕੀਤਾ, ਤੈਨੂੰ ਪਰੌਂਠੇ ਖਵਾ ਖਵਾ ਕੇ ਐਡਾ ਕੀਤਾ ਹੈ, ਹੈਂ ਪਾਲਿਆ ਪਰੋਸਿਆ ਤੈਨੂੰ। ਮੈਂ ਕਹਿੰਦੀ ਤੈਨੂੰ ਕਾਹਦੀ ਅਕਲ ਨਹੀਂ ਸਿਖਾਈ ਵੇ ਮੈਂ। ਕੰਜਰਾ ਕੰਜਰਾ, ਮੇਰੀ ਗੱਲ ਸੁਣ ਲੈ, ਆ ਕੱਲ ਆਈ ਭੂਤਨੀ ਸਿਵਿਆਂ ਚੱਦ, ਉਹਦਾ ਬਣ ਕੇ ਬਹਿ ਗਿਆ ਤੂੰ। ਵੇ ਮਾਂ ਤਾਂ ਤੇਰੀ ਕੁਛ ਲੱਗਦੀ ਨਹੀਂ ਹੈਗੀ, ਨਖਾਫਣਿਆ।
ਉਹ ਬੇਬੇ, ਉਹ ਜੇ ਆਹੀ ਕੁਛ ਕਰਨਾ ਸੀ, ਜੇ ਅਸੀਂ ਉਹ ਕੰਮ ਕਰਨਾ ਸੀ, ਮੈਨੂੰ ਨਾ ਵਿਆਹੁੰਦੀ, ਮੈਂ ਆਪੇ ਕੰਮ ਕਰ ਲੈਂਦਾ। ਉਹ ਨਾਲ ਠੰਡੀ ਰਿਹਾ ਕਰ, ਟਿਕ ਜਾ ਮਾੜਾ ਮੋਟਾ। ਜੇ ਉਹ ਚੱਕ ਕੇ ਬੈਗ ਆਪਣੇ ਪੇਕੀ ਬਾਗੀ ਨਾ, ਉਹ ਇੱਥੇ ਮਜ਼ਾਕ ਉੱਡ ਜੂ ਸਾਰੇ ਮਹੱਲੇ 'ਚ। ਲੋਕਾਂ ਨੇ ਪਤਾ ਹੀ ਕਹਿਣਾ ਵੀ ਦਾਜ ਮੰਗਦੇ ਸੀਗੇ ਤਾਂ ਘਰੋਂ ਕੱਢਤੀ ਬਹੂ, 2 ਮਹੀਨੇ ਨਹੀਂ ਰੱਖੀ। ਤੂੰ ਹੱਦ ਕਰੀ ਜਾਂਦੀ ਜਮੀ।
ਆ ਡਰਦਾ ਮਾਰਾ ਦੇਖ ਲੈ, ਬਹੂ ਦੇ ਥੱਲੇ ਲੱਗਿਆ ਪਿਆ, ਡਰਦਾ ਮਾਰਾ ਵੀ ਕਿਤੇ ਵਗ ਨਾ ਜਾਵੇ।
ਉਹ
ਉਹ ਬੇਬੇ, ਤੂੰ ਤਾਂ ਨਹੀਂ ਡਰਦੀ, ਸਾਨੂੰ ਤਾਂ ਡਰ ਲੱਗਦਾ। ਆ ਬਾਪੂ, ਸਮਝਾ ਲੈ ਯਾਰ ਤੂੰ ਇਹਨੂੰ।
ਨਾਲ ਨਹੀਂ, ਮੇਰੀ ਗੱਲ ਸੁਣ ਲੈ, ਡਰ ਵਾਲੀ ਗੱਲ ਨਹੀਂ ਹੈਗੀ। ਉਹ ਤਾਂ ਵਗ ਜੂਗੀ ਆਪਦੇ ਘਰੇ ਚੱਕ ਕੇ ਬੈਗ, ਆਪਾਂ ਤਿੰਨਾਂ ਨੂੰ ਕਰਾ ਦੂਗੀ ਜੇਲ੍ਹ, ਫੇਰ ਕਰਨੀ ਕੀ ਕਰੇਗੀ?
ਤੇ ਜੇਲ੍ਹ ਨੂੰ ਅਸੀਂ ਉਹਦਾ ਗਲ ਘੁੱਟਦੇ ਆ।
ਨਹੀਂ, ਦਾਜ ਦੀ ਗੱਲ ਕਰੂਗੀ ਜਾ ਕੇ ਉੱਥੇ ਵੀ ਦਾਜ ਮੰਗਦੇ ਨੇ, ਅਗਲੀ ਨੇ ਬੋਲਣੀ ਆ।
ਉਹ ਬਾਪੂ, ਉਹ ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਇਹਨੇ ਕੁਛ ਨਹੀਂ ਸਮਝਣਾ।
ਹਾਂ, ਉਹ ਮੇਰੀ ਸਾਰੀ ਉਮਰ ਨਾ ਕਿ ਮੈਂ ਨਹੀਂ ਸਮਝ ਸਕਿਆ ਯਾਰ, ਸਮਝ ਨਾਲ ਵਾਲੇ ਟਿਕਦੀ ਤਾਂ ਹੈ ਨੀ ਗੀ, ਤੇ ਤੂੰ ਟਿੱਕੇ ਕਿਉਂ ਨਹੀਂ ਬੈਠਾ ਜਾਂਦਾ ਹੈਗਾ?
ਫਿਰ ਤੂੰ ਆਪੇ ਹਿਸਾਬ ਲਾ ਲੈ ਹੁਣ।
ਨਾਲੇ ਨਾ ਮੇਰੀ ਗੱਲ ਸੁਣ ਲੈ, ਇਸ ਘਰ ਦੇ ਵਿੱਚ ਹੁਣ ਤੱਕ ਮੇਰੀ ਚੱਲੀ ਹੈ, ਮੇਰੀ ਤੇ ਮੇਰੀ ਹੀ ਚੱਲੂਗੀ। ਮੇਰੀ ਗੱਲ ਸੁਣ ਲੈ, ਆ ਚਮਚ ਡਿੱਕ ਜੀ ਨੂੰ ਸਮਝਾ ਦੀ ਮਾੜਾ ਜਿਹਾ, ਇੱਥੇ ਇਹਦੀ ਨੀ ਦਾਲ ਗੱਲ ਨਹੀਂ ਹੈਗੀ, ਮੈਂ ਤੈਨੂੰ ਦੱਸਾਂ ਗੁੱਤਨੀ ਪੱਟ ਦੂੰ, ਮੈਂ ਤੈਨੂੰ ਦੱਸਾਂ।
ਉਹ ਬੇਬੇ, ਉਹ ਜਦੋਂ ਤੂੰ ਨਹੀਂ ਐਡੀ ਬੜੀ ਸਮਝਦੀ, ਉਹ ਕਿੱਥੋਂ ਸਮਝੂਗੀ?
ਵੇ ਮੈਂ ਕੀ ਕਰਦੀ ਆ, ਮੈਂ ਨਿਆਣੀ ਆ ਕੋਈ, ਮੈਂ ਪਾਗਲ ਆ? ਤੂੰ ਨਹੀਂ ਸਮਝਦੀ, ਤੂੰ ਨਹੀਂ ਸਮਝਦੀ।
ਉਹ ਤੂੰ ਨਹੀਂ ਪਾਗਲ, ਅਸੀਂ ਪਾਗਲ ਆਂ। ਚੁੱਪ ਕਰ ਬਾਪੂ, ਹੁਣ ਨਾ ਬੋਲੀ।
ਮੈਂ ਕਦੋਂ ਬੋਲਿਆ? ਮੈਂ ਤਾਂ ਬੋਲਦਾ ਹੀ ਨਹੀਂ।
ਇਹਨੇ ਕੀ ਸਮਝਣਾ ਜਰਾ, ਤੂੰ ਉਸੇ ਨੂੰ ਸਮਝਾ ਦੇ, ਹੁਣ ਕਹੇ ਦੜ ਵੱਟ ਆਪਦਾ ਟਾਈਮ ਕੱਢ ਹੈ, ਠੀਕ ਹੈ? ਜਾ ਜਾ ਕੇ ਮੇਰਾ ਪੁੱਤ ਬਣ ਕੇ ਸਮਝਾ ਦੇ।
ਚਲ ਠੀਕ ਹੈ ਬਾਪੂ, ਮੈਂ ਦੇਖਦਾ ਟਰਾਈ ਕਰਕੇ।
ਹਾਂ, ਜਾ ਜਾ ਤੂੰ।
ਹਾਂ
ਮਾੜਾ ਜਿਹਾ ਮੈਂ ਕੰਮ ਜਾਇਆ ਵਾਂ, ਠੀਕ ਆ?
ਜਾ ਜਾ।
ਕਿਉਂ ਟਰਾਈਆਂ ਹੀ ਕਰਦੇ ਨੇ, ਕਹਿਣਾ ਕੁਛ ਨਹੀਂ, ਦਮ ਮਾਰ ਜਾ ਕੇ ਗਿੱਚੀ ਚ।
ਉਹ ਬੇਬੇ ਐ ਕਿਵੇਂ ਮਾਰਾਂ ਤੂੰ ਹੱਥ ਕਰੀ ਜਾਂਦੀ ਆ ਤੂੰ
ਮੈਂ ਨਹੀਂ ਕਰਦੀ ਕੰਮ।
ਜਾ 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 ਮੇਰਾ ਪੁੱਤ ਬਣ,
ਹੈ?
ਹਾਂ, ਫਿਰ
ਮੈਂ ਨੀ ਮਾਰ ਸਿਰ ਚੜ ਜਾਂਦੀ ਆ ਤੂੰ।
ਜਾ ਜਾ ਪੁੱਤ ਬਣ ਕੇ ਜਾ ਜਾ,
ਮੇਰੇ ਮੂਹਰੇ ਨੀਵਾਂ ਹੋ ਜਾਣਾ ਤੂੰ, ਉਹਦੇ ਮੂਹਰੇ।
ਉਹ ਬਾਪੂ ਸਮਝਾ ਲੈ ਯਾਰ ਇਹਨੂੰ,
ਉਹ ਜਾ ਵਗ ਜਾ ਵਗ ਜਾ ਵਗ ਜਾ ਮੇਰਾ ਪੁੱਤ।
ਜਾਨ ਦਿੰਦੀ ਐ, ਜਾਂਦੇ ਹੀ ਰੋਕ ਲੈਂਦੀ ਆ।
ਉਹਨੂੰ ਸਮਝਾ, ਤੂੰ ਸਮਝਾ ਉਹਨੂੰ ਮਾੜਾ ਸਮਝਾ।
ਜਾ ਜਾ ਭੱਗ ਜਾ, ਪੈਰੀ ਹੱਥ ਲਾ ਦੇ ਉਹਦੇ ਜਾ ਕੇ।
ਮੈਂ ਮੇਰਾ ਸਾਲੇ ਦੀ ਤੇ ਜਾ ਕੇ ਆਉਣਾ ਮਾੜਾ ਜਿਹਾ ਮੈਂ ਕੰਮ। ਚੰਗਾ।
ਸੰਗੀ ਤੋਂ ਫੜ ਲੂੰ ਮੈਂ ਤੈਨੂੰ ਦੱਸਾਂ, ਕਿਤੇ ਜ਼ਿਆਦਾ ਲੱਗਿਆ ਹੇਜ ਜਿਹਾ ਕਰਨ। ਹਾਂ ਲੈ, ਮੈਂ ਤਾਂ ਸਣੇ ਇਹਨੂੰ ਗੋਡਿਆਂ ਥੱਲੇ ਲੈ ਲੂ ਚਾਮਚੜਿੱਕ ਜਿਹਨੂੰ, ਮੈਂ ਕੀ ਜਾਣਦੀ ਆ।
ਉਹ ਦਲਜੀਤ, ਉਹ ਯਾਰ ਤੂੰ ਮੰਨ ਜਾ, ਉਹ ਤਾਂ ਨਹੀਂ ਮੰਨਦੀ ਹੈ।
ਤੂੰ ਖੜ ਜਾ, ਹੁਣ ਮੈਂ ਦਿੰਨੀ ਆ ਬੁੜੀ ਨੂੰ ਧੜੇਸੜੀ।
ਓਏ ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ ਮੇਰੀ, ਕੀ ਮੇਰੀ ਗੱਲ ਸੁਣ, ਠੰਡੀ ਰਹਿ ਥੋੜੀ ਜਿਹੀ, ਮੈਂ ਆਪੇ ਸਮਝਾ ਦੂੰਗਾ।
ਕੀ ਗੱਲ ਸੁਣ ਲੈ? ਤੂੰ ਤਾਂ ਆਪ ਹਾਰ ਪਵਾਇਆ ਬੁੜੀ ਤੋਂ।
ਓਏ ਕਾਹਨੂੰ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਦਲਜੀਤ, ਗੱਲ ਤਾਂ ਸੁਣ ਲੈ ਯਾਰ।
ਨਾ ਮਾਤਾ, ਮੇਰੀ ਗੱਲ ਸੁਣ, ਮੇਰੀ ਪਿੱਠ ਪਿੱਛੇ ਕੀ ਗਾਲਾਂ ਕੱਢਦੀ ਹੈ ਮੈਨੂੰ ਨਾਲ ਮੇਰੇ ਪੇਕਿਆਂ ਨੂੰ? ਹੁਣ ਬੋਲ ਕੀ ਕਹਿੰਦੀ ਆ ਤੂੰ?
ਨਹੀਂ ਹੁਣ ਤੂੰ ਕੀ ਗਾਹਾਂ ਤੇ ਤਲਵਾਰ ਧਰ ਲੇਂਗੀ ਮੇਰੇ ਕੋਲ ਤੇ ਹੈ?
ਉਹ ਤਾਂ ਬਾਅਦ ਚ ਦੱਸੂਗੀ ਤੈਨੂੰ ਮੈਂ ਧਰੂੰਗੀ ਕਿ ਨਾ, ਪਹਿਲਾਂ ਤੂੰ ਦੱਸ ਤੂੰ ਬੋਲਦੀ ਕਿਵੇਂ ਆ?
ਆਹ ਦੇਖ ਲੈ, ਆਹ ਦੇਖ ਲੈ ਕਿਵੇਂ ਮੁੱਕੀ ਕਰ ਰੱਖੀ ਇਹਨੇ ਹੈ, ਆਹ ਦੇਖ ਲੈ।
ਓਏ ਦਲਜੀਤ ਤੂੰ ਚੁੱਪ ਕਰ, ਤੂੰ ਚੁੱਪ ਕਰ, ਮੈਂ ਕਰਦਾ ਗੱਲ। ਓ ਬੇਬੇ ਤੂੰ ਵੀ ਥੋੜੀ ਠੰਡੀ ਰਹਿ, ਗੁੱਸਾ ਨਾ ਕਰ, ਮੈਂ ਸਮਝਾਉਣਾ ਤੁਹਾਨੂੰ। ਤੁਸੀਂ ਐਵੇਂ ਨਾ ਲੜ ਬੈਠੇ ਆਪਸ ਵਿੱਚ।
ਹਾਂ, ਇਹਨੂੰ ਨਾ ਕਹੀ ਕੁਛ। ਇਹਦੇ ਜੁੰਡੇ ਦੇਖ, ਆ ਪਿੰਡ ਦਾ ਕੰਮ ਹੈ, ਹੈ ਸ਼ਰਮ ਨਹੀਂ ਆਉਂਦੀ ਇਹਨੂੰ, ਆਹ ਬਾਬਰੀਆਂ ਖਿਲਾਰਦੀ ਨੂੰ। ਮੇਰੀ ਇੰਨੀ ਉਮਰ ਹੋ ਗਈ, ਮੈਂ ਕਦੇ ਸਿਰ ਤੋਂ ਚੁੰਨੀ ਨਹੀਂ ਲੈਣ ਦਿੱਤੀ।
ਮੰਮੀ ਜੀ ਮੇਰੀ ਗੱਲ ਸੁਣੋ, ਮੈਂ ਹੈਗੀ ਅੱਜ ਕੱਲ ਦੀ ਮਾਡਰਨ ਕੁੜੀ, ਤੁਹਾਡੇ ਵਾਂਗੂ ਅਨਪੜ੍ਹ ਗਵਾਰ ਨਹੀਂ ਹੈਗੀ। ਸ਼ੁਕਰ ਕਰੋ ਚੁੰਨੀ ਲਈ ਹੋਈ ਹੈ, ਨਹੀਂ ਮੈਂ ਤਾਂ ਸੂਟ ਪਾ ਕੇ ਨਹੀਂ ਦੇਖਿਆ।
ਨਹੀਂ ਹੋਰ ਕੱਢ ਦੇ ਸਾਡਾ ਜਲੂਸ। ਨਹੀਂ ਉਹ ਤੇਰੇ ਵਰਗੀਆਂ ਹੋਰ ਕਰ ਕੀ ਸਕਦੇ ਨੇ, ਬਿਨਾਂ ਸੂਟਾਂ ਤੋਂ ਹੀ ਫਿਰਦੀਆਂ ਹੁੰਦੀਆਂ ਨੇ, ਬੇਸ਼ਰਮ ਕਿਸੇ ਥਾਂ ਦੀ। ਆ ਦੇਖ ਲੈ ਕੀ ਬੋਲਦੀ ਐ, ਹੈ ਮਾੜਾ ਮੋਟਾ ਤਾਂ ਸਮਝਾ ਲੈ ਇਹਨੂੰ।
ਓਏ ਨਾ ਬੇਬੇ, ਉਹ ਗੱਲ ਨਹੀਂ, ਇਹਦਾ ਮਤਲਬ ਇਹ ਆ ਵੀ ਇਹਨੇ ਕਦੇ ਸੂਟ ਨਹੀਂ ਪਾਇਆ, ਇਹ ਜੀਨ ਪਾਉਂਦੀ ਰਹੀ ਆ, ਟੀ-ਸ਼ਰਟ ਪਾਉਂਦੀ ਰਹੀ ਆ।
ਉਹ ਰਹਿਣ ਰਹਿਣ ਦੋ ਤੁਸੀਂ, ਇਹਨਾਂ ਨੂੰ ਕੀ ਪਤਾ ਅਨਪੜ੍ਹ ਗਵਾਰਾਂ ਨੂੰ, ਕਦੇ ਸੂਟ ਤੋਂ ਬਗੈਰ ਕੁਝ ਪਾਇਆ ਹੋਵੇ ਤਾਂ ਪਤਾ ਹੋਵੇ ਨਾ।
ਹਾਂ।
ਨਾਲੇ
ਨਹੀਂ ਸੂਟਾਂ 'ਚ ਹੀ ਸਰਦਾਰੀ ਹੁੰਦੀ ਐ, ਆ ਤੇਰੇ ਵਾਂਗੂ ਅਸੀਂ ਘੱਗਰੀਆਂ ਛੱਗਰੀਆਂ ਨਹੀਂ ਪਾਈਆਂ ਕਿਤੇ ਸਾਰੀ ਉਮਰ।
ਆਹੋ, ਜਿਨ੍ਹਾਂ ਨੂੰ ਪਾਣ ਨੂੰ ਨਹੀਂ ਮਿਲਦਾ ਨਾ ਉਹ ਤਾਂ ਆਹੀ ਕਹਿੰਦੇ ਨੇ।
ਹਾਂ
ਨਾਲੇ ਮੇਰੀ ਗੱਲ ਸੁਣ ਲੈ, ਮੇਰਾ ਨਾ ਜ਼ਿਆਦਾ ਮੂੰਹ ਨਾ ਲੱਗਿਆ ਕਰ, ਦੋ ਰੋਟੀਆਂ ਪੱਕਦੀਆਂ ਮਿਲਦੀਆਂ ਨੇ ਜਿਹੜੀਆਂ ਖਾ ਲੈਣੀ, ਉਹ ਵੀ ਨਹੀਂ ਦੇਣੀਆਂ ਹੈਗੀਆਂ ਮੈਂ।
ਨੀ ਤੂੰ ਕੀ ਲੱਗਦੀ ਐ, ਤੂੰ ਕੀ ਲੱਗਦੀ ਐ ਇਸ ਘਰ ਦੀ? ਵੱਡੀ ਆਈ ਐ ਨੀ ਮਾਲਕਣੀ ਰੋਟੀਆਂ ਦੇਣ ਮੈਨੂੰ।
ਫਿਰ ਮਾਲਕੀ ਆ, ਵਿਆਹ ਕੇ ਆਈ ਆ ਮੈਂ, ਭੱਜ ਕੇ ਆਈ ਆ।
ਆਹੋ
ਓਏ ਹੁਣ ਤੁਸੀਂ ਲੜਨੋਂ ਹਟਦੀਆਂ ਨਹੀਂ, ਲੜਨਾਗਾ ਲੜ ਲਓ, ਲੜ ਲਓ, ਮੈਂ ਤਾਂ ਬੈਠਾ ਆਰਾਮ ਨਾਲ।
ਮੇਰੀ ਗੱਲ ਸੁਣ ਤੂੰ, ਮੈਂ ਤੈਨੂੰ ਢਾਲੂੰਗੀ ਜਿੱਦੇ ਘਰ ਕੋਈ ਨਾ ਹੋਇਆ।
ਨੀ ਆ ਬੱਤੀ ਦਾ ਬੱਤੀ ਕੱਢ ਦੂੰ, ਮਾਰਾਂ ਨਾ ਘਸਾੜ ਤੇ ਇੱਕ ਲਫੇੜਾ, ਹਿਸਾਬ ਲਾ ਲਈ ਤੇਰਾ ਬੜੋਥੇ ਜਾਏਗੀ ਭੂਤਨੀਏ ਜੀਏ, ਉਹ ਮਰੂ ਮਰੂਦ ਦੀ ਜੜ ਚ ਚੱਕ ਕੇ।
ਤੂੰ ਮੈਨੂੰ ਹੱਥ ਲਾ ਕੇ ਦਿਖਾ ਤੂੰ, ਉਹ ਬਸ ਕਰ ਜਾ ਤੂੰ।
ਹਾਂ।
ਐਵੇਂ ਨਹੀਂ ਕੰਮ ਕੀਤੇ ਹੈਗੇ ਇੰਨੇ ਇੰਨੇ ਅਸੀਂ। ਨਹੀਂ, ਮੈਂ ਤਾਂ ਕਦੇ ਇੱਧਰ ਸਾਰੇ ਪਰਿਵਾਰ ਤੋਂ ਨਹੀਂ ਡਰੀ, ਕਦੇ ਤੇਰੇ ਬਾਪੂ ਤੋਂ ਨਹੀਂ ਦਬੀ, ਤੇ ਤੂੰ ਮੈਨੂੰ ਕਿੱਥੇ ਦਬਾ ਲੇਂਗੀ?
ਬੇਬੇ, ਚੱਕ ਕੇ ਰੱਖ ਕੰਮ, ਠੰਡਾ ਨਾ ਪੈਣ ਦੀਂ, ਮੈਂ ਤੇਰੇ ਨਾਲ ਆ।
ਆਹੋ, ਮੇਰੀ ਗੱਲ ਸੁਣ ਲੈ, ਜੇ ਮੈਂ ਮੁੰਡੇ ਨੂੰ ਮਾੜਾ ਜਿਹਾ ਕੁਛ ਕਹਿਤਾ ਨਾ ਚੱਜ ਨਾਲ, ਤਾਂ ਇਹ ਦੇਖ ਲਈ ਵੀ ਤੇਰੇ ਗਿੱਚੀ ਕੁੱਟ ਦੂਗਾ।
ਕਹਿ ਲੈ ਫਿਰ, ਤੇਰੇ ਲਵੀ ਤਾਂ ਬੈਠਿਆ, ਕਹਿ ਲੈ ਜੇ ਇੰਨਾ ਕੁ ਇੰਚ ਵੀ ਮੇਰੇ ਤੋਂ ਬਾਹਰ ਹੋ ਕੇ ਦਿਖਾਵੇ, ਠੀਕ ਹੈ ਨਾ, ਫਿਰ ਮੈਂ ਦੇਖੂੰਗੀ ਕਿਹ ਚ ਵੱਧ ਤਾਕਤ ਹੈ।
ਓਏ ਤੂੰ ਸਹੀ ਆ, ਚੱਕ ਕੇ ਰੱਖ ਕੰਮ ਨੂੰ, ਤੇਰੇ ਨਾਲ ਆ ਮੈਂ।
ਆ ਦੇਖ ਲੈ, ਆ ਗਿਆ ਨਾ ਮੇਰੇ ਕੰਨੀ।
ਬੇ ਕੰਜਰਾ, ਮੈਨੂੰ ਡੱਬੀ 'ਚ ਪਾ ਕੇ ਰੱਖ ਲੈ ਇਹਨੂੰ, ਇਹਨੂੰ ਡੱਬੀ 'ਚ ਪਾ ਕੇ ਰੱਖ ਲੈ ਕੰਜਰਾ। ਖਰੇ ਕੀ ਇਹਨੇ ਭੂਤਨੀ ਨੇ ਤੇਰੇ ਸਿਰ ਦੇ ਵਿੱਚ ਧੂੜਿਆ ਹੋਇਆ ਜਿਹੜਾ ਇਹਦੇ ਜਾਦੂਗਰਨੀ ਦੇ ਜਾਲ 'ਚ ਫਸ ਗਿਆ ਤੂੰ।
ਉਹ ਬੇਬੇ, ਕੋਈ ਜਾਦੂ ਨਹੀਂ ਕੀਤਾ, ਉਹ ਗੱਲ ਸਹੀ ਕਹਿੰਦੀ ਆ। ਉਹ ਜਾਦੂ ਨੂੰ ਬੇਬੇ ਭੇਣ ਚ ਬੰਗਾਲਣ ਹੈਗੀ ਯਾਰ, ਵੀ ਜਾਦੂ ਕਰਦੀ ਫਿਰੀ ਜਾਂਦੀ ਆ, ਐਵੇਂ ਮਰੀ ਜਾਂਦੀ ਆ ਆਪਦੀਆਂ। ਤੇਥੋਂ ਦੋ ਰੋਟੀਆਂ ਖਾਧੀ ਨਹੀਂ ਜਾਂਦੀਆਂ, ਚੁੱਪ ਕਰਕੇ ਖਾ ਲਾ।
ਹੋਰ।
ਤੂੰ ਮੇਰੇ ਵੀ ਭਜਾਏਂਗੀ ਮੈਨੂੰ ਲੱਗਦੀ ਇਹ।
ਇਹ ਤਾਂ ਆਪਣੇ ਤਾਂ ਮੱਚਦੀ ਐ, ਬਾਪੂ ਇਹਨੂੰ ਡੇਲੀ ਤਾਂ ਸਰੋਪੇ ਪਾਉਂਦਾ, ਆਪਣਾ ਪਿਆਰ ਦੇ ਕੇ ਮੱਚਦੀ ਐ।
ਹਾਂ ਦਲਜੀਤ, ਪਿਆਰ ਤਾਂ ਆਪਣੇ ਚ ਬਹੁਤ ਆ। ਉਹ ਪਿਆਰ ਤਾਂ ਆਪਣਾ ਬਹੁਤ ਆ, ਪਰ ਥੋੜਾ ਜਿਹਾ ਪਿਆਰ ਬੇਬੇ ਨਾਲ ਹੀ ਬਣਾ ਕੇ ਰੱਖ, ਚੰਗਾ?
ਮਰ ਜੇ, ਸ਼ਰਮ ਕਰ ਲੈ ਸ਼ਰਮ। ਮਾਂ ਬੈਠੀ ਹੈ ਤੇਰੇ ਸਾਹਮਣੇ ਮਾਂ। ਕੰਜਰਾ, ਜਮੀ ਬੇਸ਼ਰਮ ਹੋ ਗਿਆ। ਇਹ ਤਾਂ ਹੈਗੀ ਹੈਗੀ ਸੀ, ਤੂੰ ਵੀ ਇਹੋ ਜਿਹੇ ਰਲ ਗਿਆ ਨਾਲ ਵੇ।
ਉਹ ਬੇਬੇ, ਇਹੋ ਜੀ ਕੋਈ ਗੱਲ ਨਹੀਂ, ਮੈਂ ਤੈਨੂੰ ਸਮਝਾਉਂਦਾ ਸੀਗਾ।
ਦਰ ਫਿਟੇ ਮੂੰਹ ਤੇਰਾ।
ਚੱਲ ਕੋਈ ਨਾ, ਇਹਦੇ ਨਾਲ ਹੁਣ ਕਿਹੜਾ ਮੱਥਾ ਲਾਵੇ। ਮੈਂ ਤਾਂ ਜਾਣੀ ਆ, ਮੇਰੇ ਤਾਂ ਸਿਰ ਦੁਖਣ ਲਾਤਾ, ਨਾਲੇ ਮੇਰੇ ਤੋਂ ਨੀ ਪੱਕਦੀ ਰੋਟੀ।
ਉਹ ਚੱਲ ਕੋਈ ਗੱਲ ਨਹੀਂ।
ਕੰਧ 'ਚ ਮਾਰ ਜਾ ਕੇ, ਕੰਧ 'ਚ ਮਾਰ ਸਿਰ ਜਾ ਕੇ, ਹਟ ਜੂ ਤੇਰਾ ਸਿਰ ਦੁਖਣਾ।
ਉਹ ਬੇਬੇ ਠੰਡੀ ਰਹਿ।
ਅੰਮਾ ਦਾ ਜਿੰਨਾ ਮਰਜ਼ੀ ਬੋਲ ਲਾ, ਨਾ ਸਿਰ ਦੁਖੇ ਨਾ ਮੱਥਾ ਦੁਖੇ ਨਾ ਪੁਰਪੜੀਆਂ ਬੋਲਣ ਮੇਰੀਆਂ, ਜਿੰਨਾ ਮਰਜ਼ੀ ਬੁਲਵਾ ਲਾ ਮੇਰੇ ਤੋਂ ਤਾਂ।
ਬੇਬੇ।
ਤੂੰ ਤਾਂ ਹੈ ਹੀ ਲੜਾਕੀ।
ਓਏ ਚੁੱਪ ਕਰ ਜਾ ਹੁਣ ਤੂੰ।
ਨਹੀਂ, ਮੈਂ ਭਲੀ ਮਾਨਸ ਵੀ ਬਹੁਤ ਆ, ਹਾਂ, ਤੇ
ਹਾਏ ਓਏ ਰੱਬਾ,
ਚੁੱਪ ਕਰਾ ਲੈ, ਅੰਦਰੋਂ ਮਾਰੂ ਚੱਕ ਚੱਕ ਕੇ।
ਲੜਾਕੀ ਵੀ ਬਥੇਰੀ ਆ ਮੈਂ। ਮੇਰੀ ਗੱਲ ਸੁਣ ਲੈ, ਵੱਧ ਘੱਟ ਨਾ ਬੋਲੀ, ਮੈਂ ਇੱਧਰ ਵਿਹੜੇ ਚ ਆ
ਓਏ ਫੇਰ ਲੱਗ। ਓ ਮੇਰੀ ਗੱਲ ਮੇਰੀ ਗੱਲ ਸੁਣ।
ਨਾ ਤੂੰ ਅੰਦਰ ਵੜ ਕੇ ਦਿਖਾ ਮੇਰੇ ਕਮਰੇ 'ਚ।
ਖਿੱਚ ਕੇ ਲਿਆਉਂ ਇੱਧਰ। ਹਾਂ, ਮੈਂ ਨਹੀਂ ਦਬਦੀ ਦੁਬਦੀ।
ਓਏ ਤੂੰ ਅੰਦਰ ਵਗ ਜਾ। ਓ ਬੇਬੇ ਇੱਧਰ ਆ।
ਵੇ ਤੂੰ ਛੱਡ ਤਾਂ ਛੱਡ, ਤੇਰੇ ਤਾਂ ਨਹੀਂ ਲੋਟ ਆਉਂਦੀ।
ਮੇਰੀ ਗੱਲ ਸੁਣ। ਓਏ ਮੇਰੀ ਤਾਂ ਓਏ ਗੱਲ ਤਾਂ ਸੁਣ ਲੈ ਮੇਰੀ। ਮੈਨੂੰ ਦੱਸ ਵੀ ਚਾਹ ਪੀਏਂਗੀ? ਚਾਹ ਬਣਾਉਣ ਲੱਗਿਆ।
ਤੂੰ ਬਣਾ ਇਹਨੇ ਚਾਹ, ਮੈਂ ਇਹਨੂੰ ਦੇਖਦੀ ਐ ਇਹਨੇ।
ਓਏ ਨਹੀਂ ਨਹੀਂ, ਤੂੰ ਉੱਥੇ ਬੈਠ, ਉੱਥੇ ਬੈਠ, ਆਪਣਾ ਠੰਡਾ ਕਰ।
ਆ ਜਾ ਹੁਣ, ਤੂੰ ਬਾਹਰ ਕੀ ਕਰਦਾ ਹੈ?
ਓਏ ਆਉਣਾ ਮੇਰੀ ਮਾਂ, ਚਾਹ ਬਣਾਉਣਾ, ਤੂੰ ਅੰਦਰ ਹੋ ਜਾ, ਚੱਲ ਜਾ ਅੰਦਰ ਚੱਲ ਜਾ।
ਆਹੋ, ਮੈਂ ਨਹੀਂ ਆ ਛੱਡਦੀ ਇਹਨੂੰ, ਪਰੇ ਹਟ, ਇਹਨੂੰ ਬਾਹਰ ਕੱਢ, ਬਾਹਰ ਕੱਢ ਇਹਨੂੰ, ਮੈਂ ਛਿੱਲਾਂ ਆਲੂ ਵਾਂਗੂ,
ਓਏ ਤੂੰ ਠੰਡੀ ਰਹਿ ਬੇਬੇ।
ਖੋਲ ਦੇ
ਓਏ ਬਸ ਬਸ ਬਾਈ,
ਉਬਲੇ
ਇਹਨੂੰ, ਲਾ ਦੇ ਰੀਝ
ਓਏ
ਹੋਏ ਆਲੂ ਵਾਂਗੂ ਛਿੱਲ
ਪੂਰੀ ਕਰ ਲੈਣ ਦੇ।
ਬਹਿ ਜਾ ਬਹਿ
ਦੂੰ ਮੈਂ ਤਾਂ ਇਹਨੂੰ। ਬਾਹਰ ਕੱਢ ਤੂੰ ਕਰਾਂ ਵੇ, ਤੂੰ ਖੜ ਜਾ ਵੇ, ਇਹਨੂੰ ਬਾਹਰ ਕੱਢ ਕੇ ਨਾ, ਬਾਹਰ ਕੱਢ ਇਹਨੂੰ, ਮੈਂ ਦੱਸਾਂ ਪਤਾ ਇਹਨੂੰ।
ਚੱਲ ਬਹਿ। ਓਏ ਬੇਬੇ ਚੱਲ ਤਾਂ ਹੀ ਤੂੰ।
ਇੱਧਰ ਆ, ਨੀ ਤੇਰੇ ਮੈਂ ਪੱਟਾਂ ਝੁੰਡੇ।
ਓਏ ਚੱਲ, ਓਏ ਮੇਰੀ ਗੱਲ ਤਾਂ ਸੁਣ ਲੈ ਬੇਬੇ, ਤੂੰ ਇੱਥੇ ਬੈਠ,
ਹੁਣ ਕਿਉਂ ਬਾਹਰ ਲਾਉਣੀ ਐ?
ਕੀ ਬਾਹਰ ਕੀ ਲਾਇਆ?
ਓਏ ਇੱਥੇ ਬੈਠ।
ਹਾਂ, ਹੁਣ ਕਿਉਂ ਬਾਹਰ
ਹੁਣ ਆ,
ਓਏ ਤੂੰ
ਲਾਉਣੀ
ਹੁਣ ਆ ਇੱਧਰ
ਵਗ ਜਾ,
ਐ ਨੀ?
ਆ, ਤੈਨੂੰ ਮੈਂ ਦੱਸਾਂ।
ਆਹੋ, ਆ ਜਾ ਫਿਰ।
ਤੂੰ ਅੰਦਰ ਵਗ ਜਾ, ਤੈਨੂੰ ਚਿੱਪ ਦੂ ਇਹ।
ਨਹੀਂ, ਇਹ ਸਮਝਦੀ ਆ।
ਪੂਰਾ ਲਿਆ ਇਹਨੂੰ ਬਾਹਰ, ਬਾਹਰ ਲਿਆ ਇਹਨੂੰ, ਬਾਹਰ, ਬਾਹਰ ਲਿਆ।
ਤੂੰ ਛੱਡ ਦੇ ਮੈਨੂੰ। ਓ ਚੱਲ ਬੇਬੇ, ਆਲੇ ਓ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ, ਓਏ ਬਹਿ ਜਾ, ਓਏ ਬਹਿ ਜਾ, ਓਏ ਬਹਿ ਜਾ, ਓ ਬਹਿ ਜਾ ਬੇਬੇ, ਕੁਛ ਨਹੀਂ ਹੁੰਦਾ, ਇੰਨਾ ਗੁੱਸਾ
ਇਹ ਕੀ ਸਮਝਦੀ ਐ? ਮੈਂ ਨਹੀਂ ਬੈਠੀ, ਮੈਂ ਨਹੀਂ, ਮੈਂ ਛੱਡ ਦੇ ਤੂੰ ਮੈਨੂੰ, ਛੱਡ ਦੇ ਤੂੰ ਮੈਨੂੰ।
ਅਸੀਂ ਸ਼ਹਿਰ 'ਚ
ਨਹੀਂ।
ਆਹੋ, ਆ ਗਈ, ਆ ਗਈ,
ਜ਼ਰੂਰ ਨਾ ਬ੍ਰੈਡ ਖਾਣ ਵਾਲੇ ਨਹੀਂ ਹੈਗੇ।
ਓਏ ਨਾ ਭੱਗ ਜਾ ਬਾਹਰ, ਤੂੰ ਫੇਰ ਆ ਗਈ।
ਆ ਗਈ, ਆ ਦੇਖ।
ਬੈਠ ਬੇਬੇ, ਬੈਠ ਨਹੀਂ।
ਬਾਗ ਦੇ ਨਾਲੇ ਹੋਰ
ਬੈਠ ਬੈਠ ਨਾਲੇ ਹੋਰ।
ਦੋ ਹੀ ਪਲਾ।
ਧੱਕਾ ਕਿਹਨੇ ਮਾਰਿਆ ਮੈਨੂੰ?
ਓਏ ਕਿਸੇ ਨੇ ਨੀ ਤੈਨੂੰ ਧੱਕਾ ਮਾਰਿਆ।
ਹਾਂ, ਨੀ ਤੇਰੇ ਖਸਮ ਨੇ ਮਾਰਿਆ।
ਓਏ ਕਾਹਨੂੰ ਮਾਰਿਆ ਯਾਰ?
ਤੂੰ ਮਾਰਿਆ ਨਾ ਧੱਕਾ ਮੈਨੂੰ।
ਹਾਂ
ਉਹ ਮੈਨੂੰ ਸਹੁੰ ਲੱਗੇ ਮੇਜਰ ਬਾਬੇ ਦੀ ਸਮਾਣੇ ਵਾਲੀ ਚ ਮੈਂ ਧੱਕਾ ਮਾਰਿਆ ਤੈਨੂੰ।
ਅੱਲਾ ਦੇਖ
ਬਸ ਰਹਿਣ ਦੇ, ਤੂੰ ਆਈ ਹੁਣ ਅੰਦਰ, ਤੈਨੂੰ ਪਕਾ ਕੇ ਦਿੰਨੀ ਆ ਪੂੜੇ ਮੈਂ, ਆਪਣੀ ਮਾਂ ਨਾਲ ਹੀ ਰਹਿ।
ਓਏ ਉਹ ਬਾਗ ਜਾ ਬੇਬੇ।
ਨਾ ਨੀ ਛਿਪਕਲ ਗਏ ਜੀਏ ਨੀ ਭੂਤਨੀ ਅੰਦਰ ਕਾਹਤੋਂ ਵੜਦੀ ਆ, ਬਾਹਰ ਨਿਕਲ ਫਿਰ। ਦੇਖ ਕਿਵੇਂ ਮਿਆਉਣੋ ਜੀ ਅੰਦਰ ਵੜਦੀ ਭੱਜ ਭੱਜ ਕੇ, ਹੁਣ ਡਰਦੀ ਐ।
ਓਏ ਉਹ ਤਾਂ ਅੰਦਰ ਵੜ ਗਈ, ਤੂੰ ਬਹਿ ਜਾ ਹੁਣ ਆਰਾਮ ਨਾਲ।
ਆਹੋ ਆ ਤੂੰ ਦੁੱਧ ਦਾ ਗਲਾਸ ਮਾੜੇ ਗਰਮ ਕਰ ਦੇ, ਇੱਕ ਚਮਚਾ ਘਿਓ ਦਾ ਪਾ ਕੇ ਨਾਲੇ ਵਿੱਚ।
ਤੇ ਬਹਿ ਜਾ ਫਿਰ ਹੁਣ ਬੋਲੀ ਨਾ, ਮੈਂ ਲਿਆਉਣਾ ਪਾ ਕੇ ਲਿਆਉ।
ਹਾਂ, ਗਲਾ ਜਿਹਾ ਨਾ ਸੁੱਕ ਜੇ ਮੇਰਾ। ਆਹੋ, ਇਹਨੂੰ ਦੇਵਾਂ ਚੌਧਰ ਤੇ ਤੇਰੇ ਵਰਗਿਆਂ ਦਾ ਮੈਂ ਉਹੀ ਚੱਬ ਕੇ ਖਾ ਜਾ, ਮੁਸ਼ਕ ਨਾ ਨਿਕਲਣ ਦੇਵਾਂ। ਹੁਣ ਆ ਲੈ ਦੱਸ ਵੱਡੀ ਆ ਗਈ ਹੈ। ਹੁਣ ਕਾਹਤੋਂ ਬੈਠੀ ਅੰਦਰ? ਹਾਏ ਹਾਏ ਨੀ, ਗਲਾ ਹੀ ਦੁਖਣ ਲਾਤਾ।
ਉਹ ਨਾਜਰਾ, ਉਹ ਸ਼ਰਮ ਕਰ ਮਾੜੀ ਮੋਟੀ, ਆ ਛੱਡ ਦੇ, ਆ ਖਾਈ ਨਾ ਡੋਡੇ ਭੁੱਕੀ ਫੀਮ, ਆ ਸਰੀਰ ਦਾ ਦੇਖਿਆ ਕੀ ਹਾਲ ਬਣਾ ਕੇ ਧਰ ਲਿਆ ਉਹਦੇ ਦਾ।
ਹਾਂ, ਇਹ ਨਹੀਂ ਛੁੱਟਦੀ ਬਾਈ, ਇਹ ਨਹੀਂ ਛੁੱਟਦੀ। ਇਹ ਤਾਂ ਸਾਲਾ ਨਾ ਨਸ਼ਾ ਐ ਪੋਟਿਆਂ ਜਿਵੇਂ ਰੋਮ ਨੇ ਆਪਣੇ, ਐ ਰੋਮ ਰੋਮ ਚ ਵਸਿਆ ਪਿਆ ਬਾਈ। ਇਹ ਤਾਂ ਮੁਸ਼ਕਲ ਹੈ, ਜ਼ਿੰਦਗੀ ਸਾਰੀ ਖਤਮ ਹੋ ਜੂ ਪਰ ਆਹ ਨਸ਼ਾ ਇਹ ਨੀ ਛੱਡ ਹੁੰਦਾ ਮੇਰੇ ਤੋਂ। ਇਹ ਉਹ ਕਿਵੇਂ ਆ ਨਛੱਤਰਾ?
ਉਹ ਨਛੱਤਰਾ,
ਉਹ ਠੀਕ ਆ, ਮੈਂ ਤਾਂ ਠੀਕ ਆ।
ਉਹ ਕਿਵੇਂ ਤੇਰਾ ਗੁੱਸੇ 'ਚ ਮੂੰਹ ਜਿਹਾ ਲਾਲ ਜਿਹਾ ਲੱਗਦਾ?
ਉਹ ਬਸ ਉਹੀ ਆ ਤਾਂ ਹੋ ਜਾਂਦਾਗਾ ਬਸ।
ਨਾ ਨਾ, ਕੋਈ ਚੱਕਰ ਹੈ। ਜਦੋਂ ਅਸੀਂ ਤੁਹਾਡੇ ਪਹਿਲਾਂ ਤਾਂ 12 ਮੂੰਹ ਦੀ ਲੰਘਦੇ, ਕਲੇਸ਼ ਪੈਂਦਾ ਸੀ ਤੁਹਾਡੇ, ਬਹੁਤ ਰੌਲਾ ਪੈਂਦਾ ਸੀ।
ਹਾਂ ਬਹੁਤ ਰੌਲਾ ਪੈ ਰਿਹਾ ਤੀ।
ਉਹ ਫਿਰ ਮੈਂ ਤੁਹਾਨੂੰ ਕੀ ਦੱਸਾਂ ਯਾਰ, ਜੇ ਆਪਦਾ ਝੱਗਾ ਚੱਕਦੇ ਆ, ਆਪਦੀ ਢਿੱਡ ਨੰਗਾ ਹੁੰਦਾ ਹੈ, ਕੋਈ ਫਾਇਦਾ?
ਹੂੰ ਹਾਂ,
ਹੁਣ ਮੈਂ ਆਪਦੀ ਗੱਲ ਤੁਹਾਨੂੰ ਕਿਉਂ ਦੱਸਾਂ?
ਉਹ ਨਛੱਤਰਾ, ਅਸੀਂ ਤਾਂ ਤੈਨੂੰ ਐਂ ਕਹਿੰਦੇ ਆ ਵੀ ਅਸੀਂ ਤੇਰੇ ਕੋਈ ਕੰਮ ਆ ਜਾਂਗੇ, ਜੇ ਕੋਈ ਗੱਲ ਹੈਗੀ ਤਾਂ ਸਾਨੂੰ ਦੱਸ ਦੇ।
ਉਹ ਕਹਿੰਦੇ ਨਹੀਂ ਹੁੰਦੇ, ਦੁੱਖ ਦੱਸਿਆ ਕਹਿੰਦੇ ਘਟ ਜਾਂਦਾ ਹੁੰਦਾ, ਤਾਂ ਕਹਿੰਦੇ ਬਈ, ਤਾਂ ਕਹਿੰਦੇ ਆ।
ਹਾਂ ਤਾਂ ਕਹਿ ਰਿਹਾ ਅਸੀਂ ਤੈਨੂੰ, ਦੱਸ ਦੇ, ਕੋਈ ਗੱਲ ਨਹੀਂ।
ਦੱਸ।
ਲੈ ਫਿਰ ਬਾਈ ਤੁਹਾਨੂੰ ਮੈਂ ਦੱਸੀ ਦਿੰਦਾ, ਜਿੱਦੇ ਦਾ ਸਾਡਾ ਵਾਲਾ ਮੁੰਡਾ ਵਿਆਹ ਲਿਆ, ਤੁਸੀਂ ਇਹ ਹਿਸਾਬ ਲਾ ਲਓ ਵੀ ਭਰਿੰਡਾਂ ਦੇ ਖੱਖਰ ਨੂੰ ਹੱਥ ਲਾ ਲਿਆ।
ਹੂੰ ਹੂੰ ਅੱਛਾ।
ਔਰ ਰੋਜ਼ ਘਰੇ ਲੜਾਈ। ਓਏ ਮੇਰੇ ਸਾਲੇ ਲੜਦੇ ਇਹ ਵੇ, ਜੁੱਤੀਆਂ ਮੇਰੇ ਪੈ ਜਾਂਦੀਆਂ ਨੇ।
ਹੂੰ
24 ਘੰਟੇ ਕੁੱਤ ਕਲੇਸ਼, ਨਾ ਰੋਟੀ ਚੱਜ ਦੀ, ਨਾ ਚਾਹ ਚੱਜ ਦੀ, ਨਾ ਘਰੇ ਚੈਨ, ਨਾ ਰਾਤ ਨੂੰ ਮੇਰੇ ਸਾਲੇ ਦੀ ਨੀਂਦ। ਸੁਪਨੇ ਦੇ ਵਿੱਚ ਵੀ ਜੇ ਮਾੜੀ ਮੋਟੀ ਅੱਖ ਲੱਗ ਜੇ ਬਾਈ, ਓਏ ਮਾੜੀ ਮੋਟੀ ਅੱਖ ਲੱਗ ਜੇ, ਸੁਪਨੇ 'ਚ ਵੀ ਮੇਰਾ ਸਾਲਾ ਐ ਲੱਗਦਾ ਵੀ ਮੂੰਹ ਤੇ ਮੇਰੇ ਜੁੱਤੀ ਵੱਜੀ।
ਆਹਾ, ਦੇਖ ਲੈ ਕਿਉਂ ਇੰਨਾ ਦੁਖੀ।
ਆ ਐਡਾ ਮਾੜਾ ਹਾਲ ਹੋਇਆ ਪਿਆ ਗਾ।
ਉਹ ਦੇਖ ਲੈ, ਜਿਨ੍ਹਾਂ ਦੇ ਹੋ ਗਏ ਸਾਰੇ ਉਹ ਵੀ ਦੁਖੀ ਆ, ਮੇਰੇ ਵਰਗੇ ਤੇ ਹੁੰਦਾ ਨਹੀਂ, ਮੈਂ ਤਾਂ ਦੁਖੀ ਹੋਣੀ ਹੋਣਾ।
ਉਹ ਵੀ ਤਾਂ ਦੁਖੀ ਹੋਣੀ ਹੋਣਾ।
ਓਏ ਬਹੁਤ ਵਧੀਆ, ਬਹੁਤ ਵਧੀਆ ਸੁੱਖ ਦੀ ਰੋਟੀ ਖਾ ਰਹੇ ਹੋ, ਇੱਥੇ ਰੋਜ਼ ਹੀ ਦੁੱਖ ਦੀ ਰੋਟੀ ਖਾਂਦਾ ਮੈਂ।
ਅੱਛਾ,
ਉਹ ਨਛੱਤਰਾ, ਕਲੇਸ਼ ਦਾ ਮੂੰਹ ਮਾੜਾ ਹੁੰਦਾ, ਮੇਰੀ ਸੁਣ ਲੈ ਗੱਲ। ਬੱਚਿਆਂ ਦਾ ਕੋਈ ਕਸੂਰ ਨਹੀਂ, ਬੱਚੇ ਨੇ ਤੇਰੇ ਪੜ੍ਹੇ ਲਿਖੇ, ਸਾਰਾ ਕਸੂਰ ਨਾ ਭਰਜਾਈ ਦਾ। ਮੈਂ ਤਾਂ ਇੱਕ ਗੱਲ ਕਹਿਣਾ ਤੈਨੂੰ, ਜੁੱਤੀ ਲਾ ਲੈ, ਦੇਖ ਉਹਦੀ ਗੀਚੀ ਗੀਚੀ ਕੁੱਟ ਦੇ, ਵਧੀਆ ਰਹੇਗਾ, ਘਰ ਵਸ ਜੂਗਾ, ਨਹੀਂ ਤੁਹਾਡੇ ਚ ਇੱਕ ਅੱਧਾ ਮਰਿਆ ਲੈ।
ਉਹ ਨਾਲ ਤੂੰ ਮਰਦਾ ਯਾਰ, ਉਹੀ ਜਨਾਨੀ ਤੋਂ ਡਰੀ ਨਾ, ਤੂੰ ਰੋਬ ਰੱਖ ਥੋੜਾ ਜਿਹਾ ਹੈ ਤਾਓ ਯਾਰ, ਦੇ ਕੇ ਮੁੱਛਾਂ ਨੂੰ ਤਾਂ ਫੇਰ ਖਾ ਕੇ ਭੂਰਾ ਖਾ ਕੇ ਫੇਰ ਦੇ ਜੁੱਤੀ।
ਉਹ ਓਏ ਰੱਖਦਾ ਤਾਂ ਹੈਗਾ ਮੈਂ ਪੂਰਾ ਉਹ ਰੱਖਦਾ, ਸਾਲਾ ਰੋਬ ਜਿਹਾ ਪੈਂਦਾ ਨਹੀਂ। ਉਹ ਤੈਨੂੰ ਕੀ ਦੱਸਾਂ, ਰੋਬ ਤਾਂ ਮੈਂ ਪੂਰਾ ਰੱਖਦਾ, ਪਰ ਜਦੋਂ ਤੁਹਾਡੀ ਭਰਜਾਈ ਮੂਹਰੇ ਆ ਜੇ ਨਾ, ਮੇਰਾ ਸਾਲਾ ਸਰੀਰ ਠੰਡਾ ਪੈ ਜਾਂਦਾ।
ਨਾਜਰਾ ਝੂਠ ਬੋਲਦਾ, ਝੂਠ ਬੋਲਦਾ। ਉਹਦੇ ਮੈਂ ਕੰਧ ਉੱਪਰ ਦੀ ਦੇਖ ਰਿਹਾ ਸੀ, ਉਹ ਬੋਲ ਰਹੀ ਸੀ। ਜਦੋਂ ਉਹਨੇ ਕਿ ਦਬਕਾ ਮਾਰਿਆ, ਉਹਨੂੰ ਪਤਾ ਹੈ ਕੀ ਕਹਿੰਦਾ? ਕਹਿੰਦਾ ਤੇਰੀ ਭਾਬੂ, ਉੱਥੇ ਹੀ ਡਰ ਗਿਆ।
ਡਰ ਗਿਆ, ਡਰਦਾ।
ਫਿਰ ਮੈਂ ਤੈਨੂੰ ਉਹੀ ਕਹਿ ਰਿਹਾ, ਜਦੋਂ ਮੈਂ ਉਹਨੂੰ ਐ ਕਿਹਾ ਵੀ ਤੇਰੇ ਮੈਂ ਉਹਦਾ ਪਰਾਂ ਮੂੰਹ ਦੀ ਇੱਧਰਲੇ ਪਾਸੇ, ਜਦੋਂ ਉਹਨੂੰ ਮੈਂ ਕਿਹਾ ਤੇਰੇ ਮੈਂ ਮਰੂ, ਮੇਰੇ ਅੱਖਾਂ 'ਚ ਅੱਖਾਂ ਪਈਆਂ, ਸਰੀਰ ਨਾਲ ਦੀ ਨਾਲ ਠੰਡਾ।
ਉਹ ਜਦ ਉੱਗਰੇ ਲਿਆ ਮਾਰ ਸਾਲੀ ਦੇ ਗਰਦਨ 'ਚ ਮੁੱਕੀ।
ਆ ਭੱਜਦਾ ਕਿੱਥੇ ਆ ਯਾਰ? ਉਹ ਜੇ ਤੁਹਾਡੇ ਜਨਾਨੀਆਂ ਹੁੰਦੀਆਂ ਨਾ, ਤੁਹਾਨੂੰ ਤਾਂ ਪਤਾ ਹੁੰਦਾ ਤੀਵੀਂ ਦੀ ਅੱਖਾਂ 'ਚ ਅੱਖਾਂ ਪਾਉਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ, ਸ਼ੇਰਨੀਆਂ ਹੁੰਦੀਆਂ ਸ਼ੇਰਨੀਆਂ।
ਉਹ ਗੱਲ ਸੁਣ ਮੇਰੀ, ਜੇ ਤੇਰੇ ਤੋਂ ਨਹੀਂ ਅੱਖਾਂ 'ਚ ਅੱਖਾਂ ਪੈਂਦੀਆਂ ਤਾਂ ਐਂ ਕਰ, ਭਰਜਾਈ ਲਵੇ ਸਾਨੂੰ ਛੱਡ, ਇੱਕ ਦੇ ਅੱਖਾਂ 'ਚ ਇਹ ਪਾਊ, ਇੱਕ ਅੱਖਾਂ 'ਚ ਅੱਖ ਮੈਂ ਪਾਊ।
ਮੈਂ ਥੋਪੜਾ ਮਾਰੂ ਸਾਲਾ ਦੇ।
ਹਾਂ।
ਬੜੇ ਨੇ ਠੁੱਕਦਾਰੀ ਦੇ, ਨਾਲੇ ਤਾਂ ਮਗਰੋਂ ਜਾਂ ਤੈਨੂੰ ਹਾਕ ਮਾਰ ਦੂੰ, ਨਾਲੇ ਇਹੋ ਜਿਹੀਆਂ ਗੱਲਾਂ ਕਹਿਣੇ ਮੈਨੂੰ।
ਉਹ ਤੈਨੂੰ ਐਂ ਕਹਿਣਾ ਵੀ ਤੇਰੇ ਨਹੀਂ ਬਾਹਰ ਦੀ ਗੱਲ।
ਆ ਮੈਂ ਤਾਂ ਉਹ, ਖੇਤ ਜਾਂਦਾ ਸੀਗਾ।
ਉਹ ਚੰਗਾ ਦੱਸ, ਉਹ ਤੂੰ ਜਾਣਾ ਕਿੱਥੇ ਆ? ਯਾਰ ਖੇਤ ਤਾਂ ਹੁਣ ਇੱਧਰ ਆ, ਇੱਧਰ ਆ ਠੇਕਾ।
ਨਾ। ਸੱਚ ਦੱਸ, ਸੱਚ ਦੱਸ, ਕਿੱਥੇ ਜਾਂਦਾ ਤੀ?
ਹਾਂ ਬਈ, ਠੇਕੇ ਦੀ ਜਾਂਦਾ ਸੀਗਾ।
ਹਾਂ, ਉਹੀ ਤਾਕਤ ਦੀ ਦਵਾਈ ਆ।
ਹਾਂ।
ਜੇ ਤੂੰ ਵਧੀਆ ਲਾਉਣਾ, ਅੱਜ ਬੋਤਲ ਪੀ ਕੇ
ਹਾਂ।
ਬੋਤਲ ਲਾ।
ਆਈ, ਫੇਰ ਦੇਖੀ ਪੜਾਕੇ ਪੈਂਦੇ ਤੇਰੇ ਮੂਹਰੇ ਭੱਜੀ ਫਿਰੂ ਭੱਜੀ।
ਅੱਛਾ। ਲੈ।
ਹਾਂ।
ਫਿਰ ਬੋਤਲ ਹੀ ਲਾ ਕੇ ਆਉਂਗਾ ਅੱਜ ਮੈਂ।
ਹਾਂ।
ਬਾਈ ਤੁਸੀਂ ਮੈਨੂੰ ਪੰਪ ਨਾ ਦਿਓ, ਮੈਂ ਬਥੇਰੇ ਵਾਰੀ ਵਧੀਆ ਲਾ ਕੇ ਆਇਆ, ਕਦੇ ਨਹੀਂ ਪੜਾਕੇ ਪਏ।
ਓਏ ਇਹੀ ਤਾਂ ਤੈਨੂੰ ਕਹਿਣਾ ਵੀ ਅੱਜ ਬੋਤਲ ਲਾ ਕੇ ਆਈ ਬੋਤਲ। ਹਾਂ।
ਓਏ ਤੁਸੀਂ ਦੋਹੇ ਜਣੇ ਮੇਰਾ ਉਹੀ ਨਾ ਝੁੱਗਾ ਚੌੜ ਕਰਾ ਦਿਓ ਕਿਤੇ।
ਉਹ ਤੇਰੇ ਅਸੀਂ ਨਾਲ ਆ ਯਾਰ, ਤੇਰੇ ਬਾਈਆਂ ਅਸੀਂ, ਜੇ ਤੇਰੇ ਦੁੱਖ 'ਚ ਨਹੀਂ ਖੜਾ, ਹੋਰ ਕਿਹਦੇ ਦੁੱਖ 'ਚ ਖੜਾਂਗੇ?
ਚਲੋ ਆਓ ਚੱਲੀਏ ਫਿਰ ਠੇਕੇ ਤੇ,
ਹਾਂ ਬੋਲ।
ਹਾਂ ਹਾਂ, ਚੱਲ ਆਉਣੇ ਆ ਅਸੀਂ।
ਆ ਜਾਓ ਆ ਜਾਓ ਆ ਜਾਓ।
ਲੈ, ਪੰਪ ਤਾਂ ਦਿੱਤਾ ਅੱਜ ਪੂਰਾ, ਅੱਜ ਦੇ ਸਾਡੇ ਕੁੱਤੇ ਕੋਲ ਹੋਏ ਹੂ, ਆਪਾਂ ਚੱਲਾਂਗੇ ਮਗਰ ਦੇਖਾਂਗੇ।
ਵਾਹ, ਲੁਕ ਲੁੱਕ ਕੇ ਦੇਖਾਂਗੇ, ਚੱਲ।
ਹਾਂ।